ਬੱਕਰੀ ਦੇ ਥਣ ਵਰਗਾ ਤੇਰੇ ਢਿੱਡ ਦੀ ਤਲਾਸ਼ੀ ਲੈਂਦਾ ਹੈ।
ਮੈਂ ਤੁਹਾਡੇ ਉਰੇ ਮਾਈਕ ਮੈਂ ਤੋਂ ਤਾਂ ਬੋਲੇ ਵੀ ਨਹੀਂ ਜਾਂਦੇ।
ਇਹ ਮਤਲਬ ਭੈਣ ਸਾਲੀਏ ਤੇਰੀ ਹੁਣ ਤਾਂ ਕੰਡਮ ਹੋ ਗਈ, ਇਦਾਂ ਦੇ ਗੀਤ।
ਮੈਂ ਕਿਹਾ ਇਹਨਾਂ ਨੇ ਕੋਈ ਰਿਸ਼ਤੇ ਨਹੀਂ ਛੱਡੇ।
ਦੂਜੇ ਰਿਸ਼ਤੇ ਨਹੀਂ ਗਏ।
80% ਗਾਣੇ ਐਸੇ ਹੀ ਸੀ,
ਜੀਜਾ ਸਾਲੀ ਦਾ ਰਿਸ਼ਤਾ ਬੜਾ ਜਿਹੜਾ ਖਰਾਬ ਕੀਤਾ ਗਿਆ,
ਸਾਰੇ ਰਿਸ਼ਤਿਆਂ ਨੂੰ ਹੀ ਤਾਰ-ਤਾਰ ਕਰ ਦਿੱਤਾ ਗਿਆ ਜੀ। ਕੱਲਾ ਦੇਖੋ,
ਭਾਬੀ ਤੇ ਦਿਓਰ ਦੇ ਰਿਸ਼ਤੇ ਨੂੰ ਵੀ ਕਿਤੇ ਨਾ ਕਿਤੇ ਛੇੜਿਆ ਗਿਆ। ਮਤਲਬ ਜਿਹੜਾ ਸੱਥਾਂ ਦੇ ਵਿੱਚ ਗੀਤ ਗਾਉਂਦੇ ਸੀ, ਫਿਰ ਉਹ ਕੋਈ ਹੋਰ ਗੀਤ ਹੁੰਦੇ ਸੀ, ਕਿਉਂਕਿ ਅਖਾੜੇ ਲੱਗਦੇ ਸੀ ਪਿੰਡਾਂ ਦੇ ਵਿੱਚ।
ਕੈਨੇਡਾ ਤੋਂ ਵੀ ਮੇਰੇ ਇੱਕ ਦੋ ਦੋਸਤ ਨੇ ਫੋਨ ਕੀਤਾ ਮੈਨੂੰ, ਤੇ ਉਹਨਾਂ ਨੇ ਫਿਰ ਉਹਨਾਂ ਚੋਂ ਕੁਝ ਬੰਦੇ ਉਹ ਸੀ ਜਿਹੜੇ ਮੇਰੀ ਏਜ ਦੇ ਸੀਗੇ, 50 ਪਲੱਸ ਸੀਗੇ, 60 ਸੀ। ਉਹਨਾਂ ਨੇ ਫਿਰ ਮੈਨੂੰ ਬਹੁਤ ਗੱਲਾਂ ਦੱਸੀਆਂ।
ਤੁਹਾਡੇ ਮੁਤਾਬਕ ਕਿ ਇਸ ਤਰ੍ਹਾਂ ਦੇ ਬੰਦੇ ਨੂੰ ਸਮਾਜ ਦਾ ਹੀਰੋ ਆਈਡਲ ਨਹੀਂ ਬਣਾਇਆ ਜਾਣਾ ਚਾਹੀਦਾ?
ਬਿਲਕੁਲ ਨਹੀਂ ਜੀ। ਜੇ ਆਪਾਂ ਕਹੀਏ ਉਹਦੇ ਤੇ ਮੂਵੀਜ਼ ਬਣਾ ਲਈਏ, ਉਹਨੂੰ ਹੀਰੋ ਬਣਾ ਲਈਏ, ਉਹਨੂੰ ਯੂਥ ਆਈਕਨ ਬਣਾ ਲਈਏ ਨੈਕਸਟ, ਤਾਂ ਇਹ ਤਾਂ ਇੱਕ ਫੇਰ ਮੈਂ ਕਹੂੰਗਾ ਉਸ ਪਾਲਿਸੀ ਦੇ ਅਧੀਨ ਹੋ ਰਿਹਾ ਹੈਗਾ ਵੀ ਜਿਹੜਾ ਜਦੋਂ ਆਪਾਂ ਇੱਕ ਜਨਰੇਸ਼ਨ ਨੂੰ ਹੋਰ ਪਾਸੇ ਧੱਕਣਾ ਚਾਹੁੰਦੇ ਹਾਂ ਤੇ ਸੱਚਾਈ ਤੋਂ ਦੂਰ ਲੈ ਕੇ ਜਾਣਾ ਚਾਹੁੰਦੇ ਹਾਂ, ਜਿਹੜਾ ਕਿ ਆਪਾਂ ਘਰੇ ਨਹੀਂ ਸੁਣ ਸਕਦੇ, ਜਿਹੜਾ ਉਹ ਇਕੱਲੇ ਜਾ ਕੇ ਕਿਤੇ ਬਾਹਰ ਸੁਣਦੇ ਸੀ ਜਾਂ ਖੇਤ 'ਚ ਸੁਣ ਲਿਆ ਜਾਂ ਕਿਤੇ ਹੋਰ ਕਾਰ 'ਚ ਸੁਣ ਲਿਆ, ਤਾਂ ਉਸ ਸੈਗਮੈਂਟ ਨੂੰ ਕੈਟਰ ਕਰਦਾ ਸੀ।
ਤੁਸੀਂ ਕਹਿੰਦੇ ਹੋ ਕਿ ਜਿਹੜਾ ਚਮਕੀਲਾ ਸੀ ਗਾਇਕ, ਉਹ ਵਧੀਆ ਨਹੀਂ ਸੀ, ਕਿ ਇੱਕ ਇੱਕ ਦਿਨ ਚ ਦੋ ਦੋ ਅਖਾੜੇ ਪੂਰਾ ਪੂਰਾ ਮਹੀਨਾ ਬੁੱਕ ਰਹਿੰਦੇ ਸੀ।
ਬਟ ਉਹ ਪੰਜਾਬੀਅਤ ਨੂੰ ਜਾਂ ਪੰਜਾਬ ਦੀ ਬੋਲੀ ਨੂੰ, ਪੰਜਾਬ ਦੇ ਕਲਚਰ ਨੂੰ ਰਿਪਰੈਜ਼ੈਂਟ ਨਹੀਂ ਸੀ ਕਰਦਾ। ਮੈਂ ਸਟੂਡੈਂਟ ਸੀ ਤਾਂ ਉਸ ਟਾਈਮ ਮੇਰੇ ਫਾਦਰ ਮੈਨੂੰ ਕਹਿੰਦੇ ਹੁੰਦੇ ਸੀ ਵੀ ਜਿਹੜਾ ਇੱਕ ਵਰਡ ਹੁੰਦਾ ਨਾ ਸਾਲੀ, ਇਹ ਅਨਪੜ੍ਹਾਂ ਦੀ ਡਿਕਸ਼ਨਰੀ ਦਾ ਵਰਡ ਹੈ, ਠੀਕ ਹੈ।
ਜੀ।
ਇੱਕ ਇਨਸਾਨ ਤੇ ਸਰਦਾਰਾਂ ਦੀ ਡਿਕਸ਼ਨਰੀ ਦੇ ਵਿੱਚ ਉਹਨੂੰ ਭੈਣ ਹੀ ਕਹਿੰਦੇ। ਤਾਂ ਕੀ ਉਹ ਕਲਚਰ ਸੀ ਪੰਜਾਬ ਦਾ, ਪਰ ਜੋ ਇਹ ਇਹਨਾਂ ਨੇ ਅੱਗੇ ਲਿਆਂਦਾ, ਇਹਨਾਂ ਨੇ ਤਾਂ ਰਿਸ਼ਤੇ ਕੋਈ ਨਹੀਂ ਛੱਡੇ। ਉਸ ਟਾਈਮ ਦੇ ਉੱਤੇ ਪੁਲਿਸ ਕਈ ਵਾਰ ਕਿਸੇ ਨੂੰ ਫੜ ਲੈਂਦੀ, ਕਿਸੇ ਮੁੰਡੇ ਨੂੰ ਪਿੰਡ ਦੇ, ਤੇ ਜੇ ਸਰਪੰਚ ਵੀ ਜਾਂਦਾ ਛਡਾਉਣ ਤਾਂ ਇਹ ਕਿਹਾ ਜਾਂਦਾ ਸੀ ਤੁਸੀਂ ਚਮਕੀਲੇ ਦਾ ਅਖਾੜਾ ਪਿੰਡ ਲਵਾ ਦਿਓ, ਮੁੰਡਾ ਛੱਡ ਦਿੰਦੇ।
ਸਿੱਧੂ ਮੂਸੇਵਾਲੇ ਦੇ ਗਾਣੇ ਵੀ ਬਹੁਤ ਸਾਰੇ ਗਨ ਦੇ ਨਾਲ ਰਿਲੇਟਡ ਸੀ, ਡੱਬ 'ਚ ਗਲੌਗ ਰੱਖਦਾ ਜਾਂ ਹੋਰ ਡਾਲਰਾਂ ਵਾਂਗੂ ਨਹੀਂ ਨਾ ਸਾਡਾ ਚੱਲ।
ਹਾਂਜੀ, ਦੇਖਿਆ ਜਾਵੇ ਤਾਂ ਉਹ ਮਤਲਬ ਕੋਈ ਮਾੜਾ ਸਿੰਗਰ ਨਹੀਂ ਸੀ, ਰਾਈਟਰ ਨਹੀਂ ਸੀ। ਜੋ ਉਹਨੇ ਗਨ ਕਲਚਰ ਦੇ ਗਾਣੇ ਗਾਏ ਉਸ ਟਾਈਮ ਉਹਦੀ ਏਜ ਜਾਂ ਇੱਕ ਸਿਸਟਮ ਹੋਰ ਸੀ, ਪਰ ਜਦੋਂ SYL ਤੇ ਆਇਆ।
Onair podcast ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਅਨੁਰਾਗ ਸ਼ਰਮਾ। ਅੱਜ ਗੱਲ ਕਰਾਂਗੇ ਉਸ ਗਾਇਕ ਦੀ ਜਿਸ ਦੀ ਕਿ ਮੰਚ ਦੇ ਉੱਤੇ ਆਪਣੀ ਧਰਮ ਪਤਨੀ, ਜੋ ਕਿ ਉਹਨਾਂ ਦੀ ਦੁਗਾਣਾ ਜੋੜੀ ਵੀ ਸੀ, ਅਤੇ ਦੋ ਸਾਜੀਆਂ ਦੇ ਸਮੇਤ ਹੱਤਿਆ ਕਰ ਦਿੱਤੀ ਗਈ ਸੀ, ਅਮਰ ਸਿੰਘ ਚਮਕੀਲਾ, ਜਿਹੜੇ ਹਮੇਸ਼ਾ ਵਿਵਾਦ ਦੇ ਵਿੱਚ ਰਹੇ ਇਹ ਕਹਿ ਕੇ ਕਿ ਉਹਨਾਂ ਦੇ ਲਿਖੇ ਗੀਤ ਅਸ਼ਲੀਲ ਹੁੰਦੇ ਸੀ। ਇਸ ਬਾਬਤ ਕੁਝ ਦਿਨ ਪਹਿਲਾਂ ਹੀ ਚਾਹੇ ਕਹਿ ਲਈਏ ਕਿ ਇੱਕ ਵੱਡੀ ਫਿਲਮ ਬਣ ਰਹੀ ਹੈ, ਪਰ ਕੁਝ ਬੁੱਧੀਜੀਵੀ ਸਮਾਜ ਦੇ ਵਿੱਚ ਅਜਿਹੇ ਨੇ ਜਿਹੜੇ ਅਮਰ ਸਿੰਘ ਚਮਕੀਲਾ ਨੂੰ ਵਧੀਆ ਨਹੀਂ ਸਮਝਦੇ। ਉਹ ਕਹਿੰਦੇ ਆ ਕਿ ਮਾੜੀ ਗਾਇਕੀ ਪੰਜਾਬੀ ਕਲਚਰ ਨੂੰ ਵਧੀਆ ਨਹੀਂ ਬਲਕਿ ਮਾੜਾ ਪ੍ਰਮੋਟ ਕਰ ਰਹੀ ਸੀ। ਸੋ ਸਾਡੇ ਨਾਲ ਇਸ ਵਕਤ ਸਟੂਡੀਓ 'ਚ ਮੌਜੂਦ ਨੇ ਪ੍ਰੋਫੈਸਰ ਸੁਮੇਰ ਸੀੜਾ, ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you, ਤੇ ਤੁਹਾਡੇ ਵਿਊਅਰਸ ਦਾ ਵੀ ਬਹੁਤ ਧੰਨਵਾਦ ਜੀ ਮੇਰੇ ਵੱਲੋਂ।
ਪ੍ਰੋਫੈਸਰ ਸਾਹਿਬ, ਤੁਸੀਂ ਇੱਕ ਪੋਸਟ ਪਾਈ ਹੈ ਆਪਣੇ ਸੋਸ਼ਲ ਮੀਡੀਆ ਦੇ ਉੱਤੇ, ਬਹੁਤ ਸਾਰੇ ਲੋਕ ਉਸ ਦੇ ਉੱਤੇ ਕਮੈਂਟ ਵੀ ਕਰ ਰਹੇ, ਕੋਈ ਚੰਗੇ ਕੋਈ ਮਾੜੇ। ਤੁਸੀਂ ਕਹਿੰਦੇ ਹੋ ਕਿ ਜਿਹੜਾ ਚਮਕੀਲਾ ਸੀ ਗਾਇਕ, ਉਹ ਵਧੀਆ ਨਹੀਂ ਸੀ।
<laughs> ਨਹੀਂ, ਮੈਂ ਇਹ ਨਹੀਂ ਕਿਹਾ ਜੀ ਉਹ ਚੰਗਾ ਨਹੀਂ ਸੀ, ਬਟ ਦੇਖੋ ਹਰ ਤਰ੍ਹਾਂ ਦੀ ਚੀਜ਼ ਜਾਂ ਜਿਹੜੀ ਮਿਊਜ਼ਿਕ ਹੈ ਜੀ ਜਾਂ ਜਿਹੜਾ ਆਰਟ ਹੈ, ਉਹ ਹਰ ਤਰੀਕੇ ਦਾ ਹੁੰਦਾ ਹੈ, ਹੈ ਨਾ। ਉਹਦੇ 'ਚ ਹਰ ਜਿਹੜੀ ਕੈਟੇਗਰੀ ਆ ਉਹਨੂੰ ਟਾਰਗੇਟ ਕੀਤਾ ਜਾਂਦਾ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਸੈਗਮੈਂਟੇਸ਼ਨ ਹੈ, ਕੈਟੇਗਰੀਜ਼ ਆ, ਤਾਂ ਉਹ ਹਰ ਮੂਵੀ, ਹਰ ਆਰਟ ਦਾ ਪੀਸ ਹੈ ਜਿਹੜਾ ਉਹ ਡਿਫਰੈਂਟ ਜਿਹੜਾ ਹੈਗਾ ਸੈਗਮੈਂਟ ਨੂੰ ਕੇਟਰ ਕਰਦਾ।
ਜੀ।
ਪਰ ਉਹ ਜਿਹੜਾ ਚਮਕੀਲਾ ਸੀ, ਮੈਂ ਇਹ ਕਹਿਣਾ ਚਾਹੁੰਦਾ ਸੀ ਵੀ ਉਹ ਪੰਜਾਬ ਨੂੰ ਐਜ਼ ਸੱਚ, ਪੰਜਾਬੀਅਤ ਨੂੰ ਰਿਪਰੈਜ਼ੈਂਟ ਨਹੀਂ ਸੀ ਕਰਦਾ। ਉਹ ਇੱਕ ਪਾਰਟਿਕੂਲਰ ਸਮਾਜ ਦਾ ਜਿਹੜਾ ਇੱਕ ਵਰਗ ਸੀਗਾ ਜਿਨ੍ਹਾਂ ਨੂੰ ਉਸਾ ਕੁਝ ਪਸੰਦ ਹੈ, ਜਿਹੜਾ ਕਿ ਆਪਾਂ ਘਰੇ ਨਹੀਂ ਸੁਣ ਸਕਦੇ, ਜਿਹੜਾ ਉਹ ਇਕੱਲੇ ਜਾ ਕੇ ਕਿਤੇ ਬਾਹਰ ਸੁਣਦੇ ਸੀ ਜਾਂ ਖੇਤ 'ਚ ਸੁਣ ਲਿਆ ਜਾਂ ਕਿਤੇ ਹੋਰ ਕਾਰ 'ਚ ਸੁਣ ਲਿਆ, ਤਾਂ ਉਸ ਸੈਗਮੈਂਟ ਨੂੰ ਕੈਟਰ ਕਰਦਾ ਸੀਗਾ ਉਹ। ਮਤਲਬ ਜਿਹੜਾ ਠੀਕ ਹੈ, ਉਹ ਹੋ ਸਕਦਾ ਮੈਂ ਵੀ ਸੁਣਿਆ ਉਹ, ਇਹ ਨਹੀਂ ਕਹਿੰਦਾ, ਤਾਂ ਹਰ ਬੰਦੇ ਨੇ ਸੁਣਿਆ, ਬਟ ਉਹ ਪੰਜਾਬੀਅਤ ਨੂੰ ਜਾਂ ਪੰਜਾਬ ਦੀ ਬੋਲੀ ਨੂੰ, ਪੰਜਾਬ ਦੇ ਕਲਚਰ ਨੂੰ ਰਿਪਰੈਜ਼ੈਂਟ ਨਹੀਂ ਸੀ ਕਰਦਾ।
ਪਰ ਸੁਣਿਆ ਮੈਂ ਕਿ ਬਹੁਤ ਜ਼ਿਆਦਾ ਫੇਮਸ ਸੀ, ਪਿੰਡਾਂ ਦੇ ਵਿੱਚ ਅਖਾੜੇ ਲੱਗਦੇ ਸੀ ਔਰ ਇੰਨੇ ਲੱਗਦੇ ਸੀ ਕਿ ਇੱਕ ਇੱਕ ਦਿਨ 'ਚ ਦੋ ਦੋ ਅਖਾੜੇ, ਪੂਰਾ ਪੂਰਾ ਮਹੀਨਾ ਬੁੱਕ ਰਹਿੰਦੇ ਸੀ।
ਜਦੋਂ ਮੈਂ ਤੁਹਾਨੂੰ ਦੱਸਦਾ ਜੀ, ਜਦੋਂ ਅਫਗਾਨਿਸਤਾਨ ਦੇ ਵਿੱਚ ਜਿਹੜਾ ਇਹ 911 9/11 ਤੋਂ ਬਾਅਦ ਜਿਹੜਾ ਅਮਰੀਕਾ ਨੇ ਅਟੈਕ ਕੀਤਾ, ਅਟੈਕ ਕਰਨ ਤੋਂ ਬਾਅਦ ਉੱਥੇ ਜਿਹੜੀ ਗਵਰਨਮੈਂਟ ਸੀਗੀ ਲੋਕਲ ਤਾਲਿਬਾਨਸ ਦੀ, ਉਹਨਾਂ ਨੂੰ ਉਹਨਾਂ ਨੇ ਕਬਜ਼ਾ ਕਰ ਲਿਆ ਜਾ ਕੇ ਅਮਰੀਕਾ ਨੇ।
ਜੀ,
ਤਾਂ ਤੁਹਾਨੂੰ ਪਤਾ ਵੀ ਕਾਬਲ ਦੀਆਂ ਸਟਰੀਟਸ ਦੇ ਉੱਤੇ ਸਭ ਤੋਂ ਪਹਿਲਾਂ ਕੀ ਵਿਕਣ ਲੱਗਿਆ ਸੀ? ਉੱਥੇ ਸਭ ਤੋਂ ਪਹਿਲਾਂ ਦੋ ਤਿੰਨ ਚੀਜ਼ਾਂ ਖੁੱਲੀਆਂ ਸੀ। ਪਹਿਲਾਂ ਸੀ ਨਾਈ ਦੀਆਂ ਦੁਕਾਨਾਂ, ਦੂਜੀਆਂ ਸੀ ਇੰਡੀਅਨ ਐਕਟ੍ਰੈਸਸ ਦੇ ਪੋਸਟਰ ਕਿ ਤੁਸੀਂ ਆਹ ਲਾਓ। ਤਾਂ ਇਹ ਜਿਹੜੀ ਚੀਜ਼ ਹੁੰਦੀ ਹੈ ਨਾ, ਉਦੋਂ ਮਿਲੀਟੈਂਸੀ ਚੱਲਦੀ ਸੀ। ਤਾਂ ਮਿਲੀਟੈਂਸੀ ਦੇ ਟਾਈਮ ਦੇ ਉੱਤੇ ਸਟੇਟ ਸੀ ਜਿਹੜੀ, ਸਟੇਟ ਦੇ ਇੱਕ ਆਪਣੇ ਤਰੀਕੇ ਹੁੰਦੇ ਆ ਉਸ ਮਿਲੀਟੈਂਸੀ ਨੂੰ ਦੱਬਣ ਦੇ, ਤਾਂ ਉਹ ਐਸਾ ਕੁਝ ਪ੍ਰਮੋਟ ਕਰਦੇ ਆ ਲੋਕਾਂ ਦੇ ਵਿੱਚ ਤਾਂ ਜੋ ਲੋਕ ਇੱਧਰ ਨੂੰ ਦੀ ਬਜਾਏ ਦੂਜੇ ਪਾਸੇ ਲੱਗਣ ਤੇ ਉਹਨਾਂ ਦੀ ਸੋਚ, ਜਿਹੜੀ ਨੈਕਸਟ ਜਨਰੇਸ਼ਨ ਆ, ਉਹਦੀ ਸੋਚ ਤੇ ਫਰਕ ਪੈ ਸਕੇ।
ਜੀ।
ਤਾਂ ਮੈਨੂੰ ਇਹ ਲੱਗਦਾ ਵੀ ਉਹ ਜਿਹੜਾ ਜਿਸ ਤਰ੍ਹਾਂ ਦਾ ਉਹ ਗਾਉਂਦਾ ਸੀ, ਜਿਹੇ ਜਿਹੇ ਉਹਦੇ ਗਾਣੇ ਸੀ ਜਾਂ ਹੋਰ ਸੀ, ਉਹ ਸਾਰੀ ਇਸ ਪਲੈਨਿੰਗ ਦਾ ਇੱਕ ਪਾਰਟ ਸੀ।
ਅੱਛਾ, ਮਤਲਬ ਸਾਜ਼ਿਸ਼ ਦੇ ਤਹਿਤ ਇਹੋ ਜਿਹੇ ਗੀਤ ਗਵਾਏ ਜਾ ਰਹੇ ਸੀ ਕਿ ਨੌਜਵਾਨ ਵਰਗ ਜਿਹੜਾ ਹੈ ਇੱਧਰਲੇ ਪਾਸੇ ਚਲਾ ਜਾਵੇ, ਮਤਲਬ ਕਹਿ ਲਈਏ ਕਿ ਗੀਤ। ਪਰ ਉਹਨਾਂ ਦਾ ਪਹਿਲਾ ਗੀਤ ਮਕਬੂਲ ਹੋਇਆ ਜਿਹੜਾ ਉਹ ਟਕੂਏ ਤੇ ਟਕੂਆ ਖੜਕੇ ਲਿਖਿਆ ਵੀ ਸੀ, ਧਾਰਮਿਕ ਗੀਤ ਵੀ ਲਿਖਿਆ, ਤੁਹਾਨੂੰ ਪਤਾ ਅਮਰ ਸਿੰਘ ਚਮਕੀਲਾ ਨੇ ਧਾਰਮਿਕ ਗੀਤ ਵੀ ਲਿਖੇ ਹੈ।
ਲਿਖੇ ਮੈਨੂੰ ਪਤਾ ਉਹਨਾਂ ਨੇ ਜਦੋਂ ਉਹਨਾਂ ਨੂੰ ਧਮਕੀਆਂ ਆਈਆਂ ਸੀਗੀਆਂ ਜੀ ਉਸ ਟਾਈਮ ਤੇ ਮਿਲੀਟੈਂਟਸ ਦੀਆਂ, ਤਾਂ ਉਹਨਾਂ ਨੇ ਧਾਰਮਿਕ ਗੀਤ ਵੀ ਲਿਖੇ ਆ।
ਹਾਂ,
ਤੇ ਕਲਾਕਾਰ ਮੈਂ ਫਿਰ ਵੀ ਕਹਾਂ ਕੋਈ ਮਾੜਾ ਨਹੀਂ ਹੁੰਦਾ, ਮੈਂ ਉਹਦੇ ਦਰਸ਼ਕਾਂ ਦੀਆਂ ਜਾਂ ਉਹ ਸੌਰੀ ਉਹਨਾਂ ਦੇ ਜੋ ਲਿਸਨਰਸ ਹੁੰਦੇ ਆ ਉਹਨੂੰ ਸਰੋਤਿਆਂ ਦੀਆਂ ਭਾਵਨਾਵਾਂ ਨੂੰ ਸਮਝਦਾ ਤੇ ਮੈਂ ਉਹਨਾਂ ਦੀ ਰਿਸਪੈਕਟ ਵੀ ਕਰਦਾ ਜੀ। ਮੈਂ ਇਹ ਨਹੀਂ ਕਹਿੰਦਾ ਵੀ ਉਹ ਕੁਝ ਮਾੜਾ ਨੇ, ਮੈਂ ਆਪ ਸੁਣਦਾ ਰਿਹਾ, ਹੈ ਨਾ।
ਅੱਛਾ,
ਬਟ ਜਿਹੜੀ ਗੱਲ ਹੈ ਵੀ ਮੈਂ ਉਹ ਇੱਕ ਪੰਜਾਬੀਅਤ ਨੂੰ ਰਿਪਰੈਜ਼ੈਂਟ ਨਹੀਂ ਕਰਦਾ। ਜੇ ਆਪਾਂ ਕਹੀਏ ਉਹਦੇ ਤੇ ਮੂਵੀਜ਼ ਬਣਾ ਲਈਏ, ਉਹਨੂੰ ਹੀਰੋ ਬਣਾ ਲਈਏ, ਉਹਨੂੰ ਯੂਥ ਆਈਕਨ ਬਣਾ ਲਈਏ ਨੈਕਸਟ, ਤਾਂ ਇਹ ਤਾਂ ਇੱਕ ਫੇਰ ਮੈਂ ਕਹੂੰਗਾ ਉਸ ਪਾਲਿਸੀ ਦੇ ਅਧੀਨ ਹੋ ਰਿਹਾ ਹੈਗਾ ਵੀ ਜਿਹੜਾ ਜਦੋਂ ਆਪਾਂ ਇੱਕ ਜਨਰੇਸ਼ਨ ਨੂੰ ਹੋਰ ਪਾਸੇ ਧੱਕਣਾ ਚਾਹੁੰਦੇ ਆ ਤੇ ਸੱਚਾਈ ਤੋਂ ਦੂਰ ਲੈ ਕੇ ਜਾਣਾ ਚਾਹੁੰਦੇ ਆ।
ਹੂੰ,
ਇਹ ਮੈਨੂੰ ਅੱਜ ਵੀ ਉਸੇ ਦਾ ਹੀ ਪਾਰਟ ਲੱਗਦਾ।
ਪਰ ਅੱਜ ਵੀ ਲੋਕ ਗੀਤ ਸੁਣਦੇ ਆ, ਵਿਆਹਾਂ ਦੇ ਵਿੱਚ ਅਸੀਂ ਅਕਸਰ ਦੇਖਿਆ ਗੀਤ ਚੱਲਦਾ, ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ।
ਦੇਖੋ, ਉਦੋਂ ਗਾਣਾ ਪੂਰਾ ਸੁਣੋ, ਠੀਕ ਆ, ਤਾਂ ਤੁਸੀਂ ਉਹਦੇ 'ਚ ਵੀ ਸਮਝ ਜਾਓਗੇ। ਪਰ ਇਹ ਜਿਹੜੇ ਗਾਣੇ ਹੁੰਦੇ ਆ, ਇਹ ਨਹੀਂ ਹੁੰਦੇ ਵੀ ਉਹਨੇ ਜੇ 100 ਗਾਣੇ ਗਾਏ ਆ ਤੇ 100 ਦੇ 100 ਹੀ ਐਸੇ ਸੀਗੇ ਉਹਦੇ ਵਿੱਚੋਂ, ਪਰ 80 ਗਾਣੇ ਸੀ ਜਿਹੜੇ ਉਹ ਪਰਿਵਾਰ ਦੇ ਵਿੱਚ ਜਾਂ ਵਿਆਹਾਂ 'ਚ ਨਹੀਂ ਸੁਣੇ ਜਾ ਸਕਦੇ। ਇੱਕ ਮੈਂ ਆਰਟੀਕਲ ਪੜ੍ਹਿਆ ਸੀ, ਐਕਚੁਅਲੀ ਮੈਂ ਪੋਸਟ ਕਿਉਂ ਲਿਖੀ ਹੈ ਨਾ, ਕਿ ਉਹਨਾਂ ਨੇ ਕਿਹਾ ਕਿ ਉਸ ਟਾਈਮ ਦੇ ਉੱਤੇ 1988 88 ਦੇ ਵਿੱਚ ਇਹ ਵਾਰਦਾਤ ਹੋਈ ਸੀ, ਹਾਂਜੀ, ਮੈਂ ਉਸ ਚੀਜ਼ ਨੂੰ ਬਹੁਤ ਮੰਦਭਾਗਾ ਕਹਿਣਾ।
ਜੀ, 8 ਮਾਰਚ 1988।
ਪਹਿਲਾਂ ਤਾਂ ਕਤਲ ਕਿਸੇ ਦਾ ਵੀ ਹੋਵੇ ਜੀ, ਉਹ ਕੋਈ ਸਮਾਜ ਵਾਸਤੇ ਚੰਗਾ ਨਹੀਂ ਹੁੰਦਾ।
ਬਿਲਕੁਲ।
ਉਸ ਟਾਈਮ ਦੇ ਉਹਨਾਂ ਮੈਡਮ ਨੇ ਲਿਖਿਆ ਕਿ ਉਦੋਂ ਇੱਕ ਜੈਮਲ ਸਿੰਘ ਪਾਡਾ ਪਿੰਡ ਸੀ, ਉੱਥੋਂ ਦੇ ਸੀਗੇ ਉਹ ਕਮਿਊਨਿਸਟ ਮੂਵਮੈਂਟ ਨਾਲ ਸੰਬੰਧ ਰੱਖਦੇ ਸੀ ਉਹ ਸੀ ਗਾਇਕੀ ਵੀ ਕਰਦੇ ਸੀ, ਕਵਿਤਾਵਾਂ ਵੀ ਲਿਖਦੇ ਸੀ, ਉਹਨਾਂ ਦਾ ਵੀ ਕਤਲ ਹੋਇਆ।
ਜੀ।
ਉਸ ਤੋਂ ਬਾਅਦ ਇੱਕ ਪਾਸ਼, ਜਿਹੜਾ ਪੰਜਾਬੀ ਦਾ ਬਹੁਤ ਵੱਡਾ ਰਾਈਟਰ, ਮੈਂ ਉਸ ਨੂੰ ਮੰਨਦਾ ਤੇ ਅੱਜ ਵੀ ਮੈਂ ਤਾਂ ਪਾਸ਼ ਨੂੰ, ਅੱਜ ਵੀ ਮੇਰੇ ਕੋਲ ਪਾਸ਼ ਦੇ ਰਿਲੇਟਡ ਕਈ ਬੁੱਕਸ ਹੈਗੀਆਂ ਜੀ ਜਿਹੜੀਆਂ ਮੈਂ ਪੜ੍ਹੀਆਂ, ਰੀਸੈਂਟਲੀ ਪੜ੍ਹੀਆਂ
ਜੀ।
ਉਹਦੀ ਹਿਸਟਰੀ ਬਾਰੇ ਪੜ੍ਹਿਆ, ਉਹਦੀ ਲਾਈਫ ਬਾਰੇ ਪੜ੍ਹਿਆ ਤੇ ਬਹੁਤ ਮੈਂ ਉਹਦਾ ਇੱਕ ਤਰ੍ਹਾਂ ਦਾ ਇੱਕ ਦੋ ਉਹਦੀਆਂ ਕਵਿਤਾਵਾਂ ਲਿਖੀਆਂ, ਬਹੁਤ ਵੱਡਾ ਫੈਨ ਆ ਜੀ। ਉਹਦਾ ਵੀ ਉਦੋਂ ਕਤਲ ਹੋਇਆ। ਤਾਂ ਉਹਨਾਂ ਸਾਰਿਆਂ ਨੇ ਉਹਨਾਂ ਨੇ ਮੈਡਮ ਨੇ ਪਾਡਾ ਜੀ ਨੂੰ, ਪਾਸ਼ ਜੀ ਨੂੰ ਤੇ ਚਮਕੀਲੇ ਨੂੰ ਇੱਕੋ ਬਰੈਕਟ ਦੇ ਵਿੱਚ ਬੰਦ ਕਰਤਾ ਕਿ ਸਾਰੇ ਸੇਮ ਧਾਰਾਵਾਂ ਦੇ ਉਹ ਸੀਗੇ ਬੰਦੇ ਤੇ ਸੇਮ ਤਰ੍ਹਾਂ ਨਾਲ ਇਹਨਾਂ ਦਾ ਕਤਲ ਹੋਇਆ, ਜਿਹੜਾ ਕਿ ਮਾੜਾ ਸੀ। ਨਹੀਂ, ਉਹ ਐ ਨਹੀਂ ਹੈ ਜੀ, ਪਾਸ਼ ਨਾਲ ਤੁਸੀਂ ਚਮਕੀਲੇ ਨੂੰ ਰਿਲੇਟ ਨਹੀਂ ਕਰ ਸਕਦੇ, ਹੈ ਨਾ। ਦੇਖੋ, ਆਪਾਂ ਨੂੰ ਵੀ ਪਤਾ ਵੀ ਜਿਹੜਾ ਚਮਕੀਲਾ ਹੈ ਉਹ, ਮੈਨੂੰ ਲੱਗਦਾ ਮੈਡਮ ਜਾਂ ਤਾਂ ਉਹਦੇ ਗਾਣੇ ਨਹੀਂ ਸੁਣੇ ਜਾਂ ਮੈਡਮ ਨੂੰ ਉਹ ਗਾਣੇ ਸਮਝ ਨਹੀਂ ਆਏ, ਹੈ ਨਾ।
ਜੀ।
ਤਾਂ ਇਸ ਕਰਕੇ ਜਿਹੜੀਆਂ ਇਹ ਚੀਜ਼ਾਂ ਨੇ ਨਾ ਜੀ, ਐਸੇ ਆਰਟੀਕਲ ਛਪਣੇ, ਉਹਨਾਂ ਸਾਰਿਆਂ ਨੂੰ ਇੱਕ ਬਰੈਕਟ 'ਚ ਰੱਖਣਾ, ਪਾਡੇ ਨੂੰ ਜੀ ਨੂੰ ਤੇ ਪਾਸ਼ ਜੀ ਨੂੰ, ਚਮਕੀਲੇ ਨੂੰ, ਇਹ ਮੈਨੂੰ ਇਹ ਲੱਗਦਾ ਵੀ ਇਹ ਵੀ ਉਸ ਲੈਵਲ ਤੱਕ ਪਬਲੀਕੇਸ਼ਨ ਹੋਣੀ, ਮੈਨੂੰ ਇਹ ਸਾਰਾ ਵੀ ਇੱਕ ਸਾਜ਼ਿਸ਼ ਹੀ ਲੱਗਦੀ ਹੈ।
ਹੂੰ ਹੂੰ ਅੱਛਾ, ਤੁਹਾਨੂੰ ਲੱਗਦਾ ਵੀ ਜਨਰੇਸ਼ਨ ਨੂੰ ਫੇਰ ਦੁਬਾਰਾ ਇੱਕ ਅਜਿਹੇ ਪਾਸੇ ਲਿਜਾਇਆ ਜਾ ਰਿਹਾ ਜੋ ਕਿ ਸਮਾਜ ਦੇ ਵਿੱਚ ਅੱਛਾ ਨਹੀਂ ਹੈ?
ਹਾਂਜੀ, ਅੱਜ ਆਪਾਂ ਲੜ ਰਹੇ ਹਾਂ ਜੀ, ਅੱਜ ਅਸੀਂ ਪਾਣੀ ਵਾਸਤੇ ਲੜ ਰਹੇ ਹਾਂ, ਕਿਸਾਨੀ ਮੂਵਮੈਂਟਸ ਚੱਲ ਰਹੀਆਂ ਨੇ। ਮੇਰੇ ਵਾਸਤੇ ਤਾਂ ਉਹ ਪਾਣੀ ਦੀ ਲੜਾਈ ਹੈ। ਅੱਜ ਪੰਜਾਬ ਬੋਲਦਾ, ਪੰਜਾਬ ਬਹੁਤ ਕੁਝ ਮੰਗਦਾ, ਪੰਜਾਬ ਇੱਕ ਉਹ ਅੱਜ ਕੰਡੀਸ਼ਨ 'ਚ ਆ ਚੁੱਕਿਆ ਜਿੱਥੇ ਮਤਲਬ ਹੁਣ ਇਸ ਤੋਂ ਅੱਗੇ ਅਨਰੈਸਟ ਵੱਧ ਸਕਦਾ, ਕਿਉਂਕਿ ਹੁਣ ਲੋਕਾਂ ਦੀ ਜਿਹੜੀ ਬੇਸਿਕਲੀ ਕਿਸਾਨ ਨੇ ਜਾਂ ਐਗਰੀਕਲਚਰਿਸਟ ਨੇ, ਉਹਨਾਂ ਦੀ ਇੱਕ ਲਿਮਿਟ ਆ ਗਈ ਹੈਗੀ ਆ, ਪ੍ਰੋਡਕਸ਼ਨ ਦੀ ਵੀ ਆ ਗਈ, ਮਨੀ ਪਾਸਿਓਂ ਵੀ ਆ ਗਈ ਹੈ ਜੀ, ਬਹੁਤ ਡਾਊਨ ਚਲਿਆ ਗਿਆ ਹੈਗਾ ਉਹ ਕਿੱਤਾ। ਤਾਂ ਉਹਨਾਂ ਦੇ ਵਿੱਚ ਇੱਕ ਅਨਰੈਸਟ ਹੈ। ਤਾਂ ਇਹ ਹੁੰਦਾ ਜੀ ਕਿ ਉਸ ਅਨਰੈਸਟ ਨੂੰ ਇੱਕ ਉਹ ਮੂਵਮੈਂਟ ਨਾ ਬਣੇ ਜਾਂ ਕੁਝ ਹੋਰ ਨਾ ਹੋਵੇ, ਮੂਵਮੈਂਟ ਪੋਜ਼ਿਟਿਵ ਵੇ ਨਾਲ ਕਿ ਉਹ ਸੜਕਾਂ ਤੇ ਨਾ ਆਉਣ। ਤਾਂ ਦੇਖੋ, ਪੰਜਾਬ ਦੀ ਗੱਲ ਕਰੀਏ, ਅੱਜ ਤੋਂ ਜੇ ਆਪਾਂ 15-20 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਇੱਕ ਜਨਰੇਸ਼ਨ ਤਾਂ ਨਸ਼ਿਆਂ ਨੇ ਖਾ ਲਈ, ਉਸ ਤੋਂ ਅਗਲੀ ਜਨਰੇਸ਼ਨ ਆਈਲੈਟਸ ਨੇ ਖਾ ਲਈ। ਅੱਜ ਹਾਈਐਸਟ ਕੁਆਲੀਫਿਕੇਸ਼ਨ ਹੈ ਜੀ ਪਿੰਡਾਂ ਦੇ ਵਿੱਚ ਆਈਲੈਟਸ। ਉਹ ਉਸ ਜਿਹੜੀ ਲੈਵਲ ਦੇ ਜਿਹੜੇ ਬੱਚੇ ਆਪਾਂ ਜਨਰੇਸ਼ਨਸ ਪ੍ਰੋਡਿਊਸ ਕਰ ਰਹੇ ਹਾਂ, ਆਈਲੈਟਸ ਜਨਰੇਸ਼ਨ ਤਾਂ ਤੁਸੀਂ ਕੀ ਸੋਚਦੇ ਹੋ ਕਿ ਉਹਨਾਂ ਦਾ ਜਿਹੜਾ ਥਿੰਕਿੰਗ ਲੈਵਲ ਆ ਜਾਂ ਉਹਨਾਂ ਦਾ, ਆਪਾਂ ਇੱਕ ਲੇਬਰ ਪ੍ਰੋਡਿਊਸ ਕਰ ਰਹੇ ਹਾਂ, ਆਪਾਂ ਇੱਕ ਆਫੀਸਰ ਨਹੀਂ ਪ੍ਰੋਡਿਊਸ ਕਰ ਰਹੇ, ਹੈ ਨਾ?
ਜੀ, ਹੂੰ
ਤਾਂ ਮੈਨੂੰ ਇਹ ਲੱਗਦਾ ਵੀ ਜਿਹੜਾ ਵੈਕਿਊਮ ਆ ਚੁੱਕਿਆ ਪੰਜਾਬ ਦੇ ਵਿੱਚ ਇੱਕ ਇੰਟੈਲੀਜੈਂਸੀ ਦਾ, ਇੱਕ ਸੋਸ਼ਲ ਥਿੰਕਿੰਗ ਦਾ।
ਹੂੰ ਜੀ,
ਲੋਕ ਪਰਸਨਲ ਥਿੰਕਿੰਗ ਜ਼ਿਆਦਾ ਕਰਦੇ ਆ, ਆਪਣੇ ਬਾਰੇ ਸੋਚਦੇ ਆ। ਸੋਸ਼ਲ ਥਿੰਕਿੰਗ ਹੈ ਜਿਹੜੀ ਐਨਵਾਇਰਮੈਂਟ ਬਾਰੇ, ਹਵਾ ਪਾਣੀ ਬਾਰੇ, ਤੁਹਾਡੇ ਪਾਣੀ ਦੇ ਘਟਦੇ ਸਤਰ ਬਾਰੇ, ਉਹ ਚੀਜ਼ਾਂ ਤੋਂ ਪਰੇ ਹੋ ਕੇ ਜਦੋਂ ਕੁਆਲੀਫਿਕੇਸ਼ਨ ਬੇਸਿਕ ਹੀ ਆਈਲੈਟਸ ਰਹਿ ਜੂਗੀ, ਤਾਂ ਮੈਨੂੰ ਇਹ ਲੱਗਦਾ ਉਹ ਜਿਹੜਾ ਗੈਪ ਹੈ ਨਾ ਜੀ, ਉਹ ਬਹੁਤ ਵੱਡਾ ਹੈ। ਇਸ ਕਰਕੇ ਲੋਕ ਬਹੁਤ ਐਸੇ ਆ ਜਿਹੜੇ ਅੱਜ ਫੇਵਰ ਕਰਦੇ ਆ ਵੀ ਉਹਨਾਂ ਦਾ ਆਈਕਨ ਚਮਕੀਲਾ।
ਮਤਲਬ ਜਦੋਂ ਸੱਥਾਂ ਦੇ ਵਿੱਚ ਗੀਤ ਗਾਉਂਦੇ ਸੀ ਫਿਰ ਉਹ ਕੋਈ ਹੋਰ ਗੀਤ ਹੁੰਦੇ ਸੀ, ਕਿਉਂਕਿ ਅਖਾੜੇ ਲੱਗਦੇ ਸੀ ਪਿੰਡਾਂ ਦੇ ਵਿੱਚ।
ਸਰ ਮੈਂ ਤੁਹਾਨੂੰ ਇੱਕ ਹੋਰ ਵੀ ਦੱਸਦਾ ਅਨੁਰਾਗ ਜੀ, ਮੈਨੂੰ ਇੱਕ ਬਹੁਤ ਫੋਨ ਆਏ ਉਸ ਤੋਂ ਬਾਅਦ, ਅਮਰੀਕਾ ਤੋਂ ਵੀ ਆਏ, ਆਸਟ੍ਰੇਲੀਆ ਤੋਂ ਵੀ ਆਏ ਜੀ,
ਹੂੰ
ਕੈਨੇਡਾ ਤੋਂ ਵੀ ਮੇਰੇ ਇੱਕ ਦੋ ਦੋਸਤ ਨੇ ਫੋਨ ਕੀਤਾ ਮੈਨੂੰ। ਤੇ ਉਹਨਾਂ ਨੇ ਫਿਰ ਜਿਹੜੇ ਉਹਨਾਂ ਚੋਂ ਕੁਝ ਬੰਦੇ ਉਹ ਸੀ ਜਿਹੜੇ ਮੇਰੀ ਏਜ ਦੇ ਸੀਗੇ, 50 ਪਲੱਸ ਸੀਗੇ, 60 ਸੀ।
ਹੂੰ
ਉਹਨਾਂ ਨੇ ਫਿਰ ਮੈਨੂੰ ਬਹੁਤ ਗੱਲਾਂ ਦੱਸੀਆਂ।
ਜੀ।
ਉਸ ਟਾਈਮ ਦੇ ਉੱਤੇ ਪੁਲਿਸ ਕਈ ਵਾਰ ਕਿਸੇ ਨੂੰ ਫੜ ਲੈਂਦੀ, ਕਿਸੇ ਮੁੰਡੇ ਨੂੰ ਪਿੰਡ ਦੇ, ਤੇ ਜੇ ਸਰਪੰਚ ਵੀ ਜਾਂਦਾ ਛਡਾਉਣ ਤਾਂ ਇਹ ਕਿਹਾ ਜਾਂਦਾ ਸੀ ਤੁਸੀਂ ਚਮਕੀਲੇ ਦਾ ਅਖਾੜਾ ਪਿੰਡ ਲਵਾ ਦਿਓ, ਮੁੰਡਾ ਛੱਡ ਦਿੰਦੇ ਹਾਂ।
ਹੂੰ ਅੱਛਾ।
ਤਾਂ ਇਹ ਹਾਲਾਤ ਮੈਨੂੰ ਦੇਖੋ, ਇਹ ਅੱਜ ਮੇਰੇ ਵਾਸਤੇ ਵੀ ਇਨਫੋਰਮੇਸ਼ਨ ਹੈ ਵੀ ਐਂ ਹੋਇਆ, ਤਾਂ ਬਹੁਤ ਹੈਰਾਨੀਜਨਕ ਲੱਗਦਾ।
ਹੂੰ
ਤਾਂ ਇਹਦਾ ਮਤਲਬ ਇਹੀ ਹੋਇਆ ਵੀ ਉਹ ਸਟੇਟ ਪ੍ਰਮੋਟਡ ਸਿਸਟਮ ਸੀਗਾ ਤਾਂ ਜੋ ਲੋਕਾਂ ਨੂੰ ਇੱਕ ਹੋਰ ਪਾਸੇ ਲੈ ਕੇ ਜਾਈਏ, ਫਿਲਮਾਂ ਵਾਲੇ ਪਾਸੇ ਲੈ ਕੇ ਜਾਈਏ, ਜਾਂ ਇੱਕ ਐਸੇ ਜਿਹੜੀ ਇਹੀ ਜਿਹੀ ਗੀਤਕਾਰੀ ਹੈ ਉਧਰ ਵੱਲ ਧੱਕੀਏ, ਹੈ ਨਾ। ਦੇਖੋ ਤੁਸੀਂ ਇੱਕ ਦੋ ਉਹਨਾਂ ਦੇ ਗਾਣੇ ਦੇ ਨਾਂ ਲਏ ਆ, ਉਹ ਮੈਂ ਸਮਝ ਗਿਆ ਉਹ ਠੀਕ ਨਹੀਂ ਗਾਣੇ, ਹੈ ਨਾ, ਜਾਂ ਠੀਕ ਨਹੀਂ ਐਵਰੇਜ ਸੀਗੇ ਜੋ ਹੁੰਦਾ।
ਹੂੰ
ਜੋ ਦੂਜੇ ਗਾਣੇ ਆ ਮੈਂ ਤਾਂ ਬੋਲ ਵੀ ਨਹੀਂ ਸਕਦਾ ਜੀ, ਮੈਂ ਤੁਹਾਡੇ ਉਰੇ ਮਾਈਕ ਮੈਂ ਤੋਂ ਤਾਂ ਬੋਲੇ ਵੀ ਨਹੀਂ ਜਾਂਦੇ, ਹੈ ਨਾ।
ਬੱਕਰੀ ਦੇ ਥਣ ਵਰਗਾ ਤੇਰੇ ਢਿੱਡ ਦੀ ਤਲਾਸ਼ੀ ਲੈਂਦਾ ਹੈ ਇਹ, ਮਤਲਬ ਬਿਲਕੁਲ ਤੁਹਾਡੀ ਗੱਲ ਠੀਕ ਹੈ। ਜਿਹੜਾ ਬੰਦਾ ਇਹਨੂੰ ਗਾਣੇ ਦੀ ਤਰ੍ਹਾਂ ਲਊਗਾ ਉਹ ਹੋਰ ਸਮਝੂਗਾ, ਜੇਕਰ ਉਹ ਡੀਪਲੀ ਇਸ ਨੂੰ ਸਮਝੂਗਾ ਤੇ ਬਹੁਤ ਮਾੜੀ ਗੱਲ ਜਿਹੜੀ ਹੈ ਇਸ ਗੀਤ ਦੇ ਵਿੱਚ ਕਹੀ ਗਈ।
80% ਗਾਣੇ ਐਸੇ ਹੀ ਸੀ,
ਜੀਜਾ ਸਾਲੀ ਦਾ ਰਿਸ਼ਤਾ ਬੜਾ ਜਿਹੜਾ ਖਰਾਬ ਕੀਤਾ ਗਿਆ,
ਸਾਰੇ ਰਿਸ਼ਤਿਆਂ ਨੂੰ ਹੀ ਤਾਰ-ਤਾਰ ਕਰ ਦਿੱਤਾ ਗਿਆ ਜੀ। ਇਕੱਲਾ ਦੇਖੋ,
ਭਾਬੀ ਤੇ ਦਿਓਰ ਦੇ ਰਿਸ਼ਤੇ ਨੂੰ ਵੀ ਕਿਤੇ ਨਾ ਕਿਤੇ ਛੇੜਿਆ ਗਿਆ ਇਸ ਵਿੱਚ।
ਮੈਂ ਜਦੋਂ ਛੋਟਾ ਸੀ ਜੀ, ਮੈਂ ਬਹੁਤ ਮੇਰੇ ਫਾਦਰ ਸਾਹਿਬ ਜਿਹੜੇ ਹੈ ਜੀ, ਉਹ ਮਤਲਬ ਮੈਂ ਉਹਨਾਂ ਤੋਂ ਬਹੁਤ, ਮੈਂ ਕਹਾਂ ਵੀ ਮੈਂ ਗਿਣਤੀ ਦੀਆਂ ਚੀਜ਼ਾਂ ਉਹਨਾਂ ਤੋਂ ਸਿੱਖੀਆਂ ਨੇ ਜਿਹੜੀਆਂ ਸਾਰੀ ਉਮਰ ਮੇਰੇ ਲੜ ਲੱਗੀਆਂ।
ਜੀ।
ਮੈਂ ਬਹੁਤ ਛੋਟਾ ਸੀਗਾ, ਮੈਂ ਉਦੋਂ ਆਈ ਵਾਸ ਅਨਮੈਰਿਡ ਤੇ ਮੈਂ ਸਟੂਡੈਂਟ ਸੀ। ਤਾਂ ਉਸ ਟਾਈਮ ਮੇਰੇ ਫਾਦਰ ਮੈਨੂੰ ਕਹਿੰਦੇ ਹੁੰਦੇ ਸੀ ਵੀ ਜਿਹੜਾ ਇੱਕ ਵਰਡ ਹੁੰਦਾ ਨਾ ਸਾਲੀ,
ਹੂੰ
ਇਹ ਅਨਪੜ੍ਹਾਂ ਦੀ ਡਿਕਸ਼ਨਰੀ ਦਾ ਵਰਡ ਹੈ, ਠੀਕ ਹੈ।
ਜੀ।
ਇੱਕ ਇਨਸਾਨ ਤੇ ਸਰਦਾਰਾਂ ਦੀ ਡਿਕਸ਼ਨਰੀ ਦੇ ਵਿੱਚ ਉਹਨੂੰ ਭੈਣ ਹੀ ਕਹਿੰਦੇ, ਇਹ ਮੇਰੀ ਗੱਲ ਯਾਦ ਰੱਖੀ। ਤਾਂ ਇਹ ਗੱਲਾਂ ਦੇਖੋ ਇੱਕ ਫਾਦਰ ਨੇ ਮੈਨੂੰ ਦੱਸੀਆਂ, ਮੈਨੂੰ ਲੱਗਦਾ ਨਹੀਂ ਵੀ ਮੈਨੂੰ ਕੋਈ 40 ਸਾਲ ਹੋ ਗਏ ਹੋਣੇ ਸ਼ਾਇਦ ਉਹ ਗੱਲਾਂ ਉਹਨੂੰ ਦੱਸੀਆਂ, ਜਾਂ 35 ਸਾਲ ਹੋ ਗਏ ਹੋਣੇ, ਪਰ ਮੇਰੇ ਕੰਨ ਅੱਜ ਵੀ ਉਹ ਚੀਜ਼ਾਂ ਦੇ ਵੱਜਦੇ ਆ। ਤਾਂ ਕੀ ਉਹ ਕਲਚਰ ਸੀ ਪੰਜਾਬ ਦਾ, ਪਰ ਜੋ ਇਹ ਇਹਨਾਂ ਨੇ ਅੱਗੇ ਲਿਆਂਦਾ, ਇਹਨਾਂ ਨੇ ਤਾਂ ਰਿਸ਼ਤੇ ਕੋਈ ਨਹੀਂ ਛੱਡੇ ਜੀ।
ਭੈਣ ਸਾਲੀਏ ਤੇਰੀ ਹੁਣ ਤਾਂ ਕੰਡਮ ਹੋ ਗਈ, ਇੱਦਾਂ ਦੇ ਗੀਤ।
ਮੈਂ ਕਿਹਾ ਇਹਨਾਂ ਨੇ ਕੋਈ ਰਿਸ਼ਤੇ ਨਹੀਂ ਛੱਡੇ ਜੀ, ਹੈ ਨਾ। ਤਾਂ ਇਹ ਜਿਹੜੀਆਂ ਗੱਲਾਂ ਨੇ ਨਾ, ਇਹਦੇ ਵਿੱਚ ਆਪਾਂ ਪੈ ਕੇ ਮੈਂ ਤੁਹਾਨੂੰ ਸਹੀ ਦੱਸੀਏ, ਇਹ ਕੋਈ ਸਰਦਾਰੀ ਨੂੰ, ਪੰਜਾਬੀਅਤ ਨੂੰ ਇਹ ਲੋਕ ਰਿਪਰੈਜ਼ੈਂਟ ਨਹੀਂ ਕਰਦੇ ਸੀਗੇ। ਅੱਜ ਉਹਨਾਂ ਬਾਰੇ ਮੂਵੀਜ਼ ਬਣਾ ਕੇ ਉਹਨਾਂ ਨੂੰ ਹੀਰੋ ਐਜ਼ ਅ ਆਈਕਨ ਜਿਹੜਾ ਹੈਗਾ ਆਪਾਂ ਦਰਸਾਵਾਂਗੇ, ਤਾਂ ਮੈਨੂੰ ਇਹ ਲੱਗਦਾ ਵੀ ਸਟੇਟ ਦੀ ਜੋ ਪਾਲਿਸੀ ਉਸ ਟਾਈਮ ਤੇ ਕੰਮ ਕਰ ਰਹੀ ਸੀ, ਉਹੀ ਪਾਲਿਸੀ ਅੱਜ ਕੰਮ ਕਰ ਰਹੀ ਹੈ।
ਪਰ ਪ੍ਰੋਫੈਸਰ ਸਾਹਿਬ, ਜਿਹੜੇ ਅੱਜ ਦੇ ਕੁਝ ਗਾਇਕਾਰ ਹੈ, ਸੰਗੀਤਕਾਰ ਨੇ, ਲਿਖਣ ਵਾਲੇ ਨੇ, ਉਹ ਵੀ ਬੜਾ ਗਨ ਕਲਚਰ ਨੂੰ ਪ੍ਰਮੋਟ ਕਰਦੇ ਆ, ਨਸ਼ੇ ਨੂੰ ਪ੍ਰਮੋਟ ਕਰਦੇ ਆ, ਗੁੰਡਾਗਰਦੀ ਨੂੰ ਪ੍ਰਮੋਟ ਕਰਦੇ ਆ। ਇੱਕ ਗੀਤ ਸੁਣਿਆ, ਜਦੋਂ ਲੱਗਦਾ ਜੱਟ ਦੀ ਕਚਹਿਰੀਆਂ 'ਚ ਮੇਲਾ ਲੱਗਦਾ, ਐਦਾਂ ਸੀਗਾ, ਜਦੋਂ ਹੁੰਦੀ ਹੈ ਤਰੀਕ ਕਿਸੇ ਜੱਟ ਦੀ ਕਚਹਿਰੀਆਂ 'ਚ ਮੇਲਾ ਲੱਗਦਾ। ਇਸ ਤਰ੍ਹਾਂ ਦੇ ਵੀ ਦੇਖੋ ਜੱਟ ਨੂੰ ਰੀਪ੍ਰੈਜ਼ੈਂਟ ਕੀਤਾ ਗਿਆ, ਜਦਕਿ ਜੱਟ ਤਾਂ ਮਿਹਨਤ ਮਜ਼ਦੂਰੀ ਕਰਦਾ ਖੇਤਾਂ ਦੇ ਵਿੱਚ।
ਦੇਖੋ
ਇੱਕ ਪਾਸੇ ਕਹਿੰਦੇ ਕਿ ਜਿਹੜੇ ਸੱਪਾਂ ਦੀ ਸੀਰੀਆਂ ਮਿੱਧ ਕੇ ਜੱਟ ਦੀ ਬੜੀ ਔਖੀ ਕਮਾਈ ਹੈ, ਤੇ ਇੱਕ ਪਾਸੇ ਇਸ ਤਰ੍ਹਾਂ ਦਾ ਪ੍ਰਮੋਟ ਕੀਤਾ ਜਾਂਦਾ ਵੀ ਡੱਬ 'ਚ ਬੰਦੂਕ ਰੱਖਦਾ ਬੰਦਾ, ਮਾਰ ਕੇ ਫਿਰ ਰੋਟੀ ਖਾਂਦਾ।
ਮੈਂ ਜੀ ਦੇਖੋ, ਮੈਂ ਤੁਹਾਨੂੰ ਸਾਰੀ ਗੱਲ ਸਮਝਦਾ ਇਸ ਗੱਲ ਨੂੰ, ਉਹਦੀਆਂ ਰਿਪਰਕਸ਼ਨਸ ਵੀ society ਦੇਖ ਰਹੀ ਹੈ ਨਾ।
ਹੂੰ।
ਉਸ ਜਿਹੜੀ ਤੁਸੀਂ ਗੱਲਾਂ ਕਰ ਰਹੇ ਹੋ, ਜਿਹੇ ਜਿਹੇ ਗਾਣੇ ਆ ਇਹ ਚੱਲ ਰਹੇ ਆ, ਗਨ ਕਲਚਰ ਆ, ਹੋਰ ਆ, ਉਹਦੇ ਉਹ ਆਪਾਂ ਦੇਖੋ ਕਿੰਨੇ ਬਿਜ਼ਨਸਮੈਨ ਜਿਹੜੇ ਹੈਗੇ ਆ, ਉਹਨਾਂ ਨੂੰ ਹਰ ਰੋਜ਼ ਦੀ ਖਬਰ ਹੈ। ਮੈਂ ਉਰੇ ਮੇਰੇ ਦੋਸਤ ਹੈਗੇ ਆ ਜੀ, I won't name him, police ਨੇ, ਉਹਨਾਂ ਕੋਲ ਗਿਆ, ਮੈਂ ਕਿਹਾ, ਮੈਂ ਕੁਛ ਇੱਕ ਦੋ ਗੱਲਾਂ ਕੀਤੀਆਂ, ਬਿਜ਼ਨਸ ਦੀਆਂ ਵੀ ਕੀਤੀਆਂ, ਹੋਰ ਕੀਤੀਆਂ। ਉਹ ਕਹਿੰਦੇ ਯਾਰ ਮੇਰਾ ਤਾਂ ਮਨ ਹੈ ਨਹੀਂ, ਕੁਛ ਨਹੀਂ ਕਰਨਾ। ਮੈਂ ਕੀ ਹੋ ਗਿਆ? ਉਹ ਕਹਿੰਦਾ ਯਾਰ ਮੈਂ ਇੰਨਾ ਕੁ ਦੁਖੀ ਹਾਂ, ਮੈਂ ਨਾ ਮਤਲਬ ਜਿਵੇਂ ਹਾਂ ਮੈਂ ਉਵੇਂ ਹੀ ਠੀਕ ਹਾਂ, ਮੈਂ ਕੋਈ ਕੰਮ ਨਹੀਂ ਕਰਨਾ ਚਾਹੁੰਦਾ, ਕੁਛ ਨਹੀਂ ਕਰਨਾ। ਮੈਂ ਕੀ ਹੋ ਗਿਆ ਬਾਈ ਜੀ, ਤੁਸੀਂ ਐਂ ਕਿਉਂ? ਉਹ ਕਹਿੰਦੇ ਯਾਰ ਤੁਹਾਨੂੰ ਪਤਾ ਵੀ ਪਟਿਆਲੇ ਸ਼ਹਿਰ ਦੇ ਵਿੱਚ ਹੀ, ਸਿਟੀ ਉਹ ਇੰਚਾਰਜ ਸੀਗੇ ਸਿਟੀ ਦੇ, ਪਟਿਆਲੇ ਸ਼ਹਿਰ ਦੇ ਵਿੱਚ 200 ਤੋਂ ਵੱਧ ਕਤਲ ਹੋ ਗਏ ਜੀ ਪਿਛਲੇ ਇੱਕ ਸਾਲ 'ਚ। ਮੈਂ ਕਿਹਾ ਅੱਛਾ ਜੀ। ਕਹਿੰਦੇ ਮਤਲਬ ਕੋਈ ਵੀ ਲੋਕਾਂ ਦੀ ਸੈਂਸ, ਸਾਡੇ ਤੋਂ ਸ਼ਰੀਫ ਬੰਦੇ ਸਾਡੇ ਤੋਂ ਡਰਦੇ ਆ, ਪਰ ਦੂਜੇ ਜਿਹੜੇ ਇਹ ਐਂਟੀ ਸੋਸ਼ਲ ਐਲੀਮੈਂਟਸ ਆ, ਉਹ ਸਾਡੇ ਤੋਂ ਡਰਦੇ ਹੀ ਨਹੀਂ।
ਹਾਂ, ਕ੍ਰਿਮੀਨਲ ਮਾਈਂਡਡ। ਹਾਂ,
ਤੇ ਇਹ ਬੰਦਾ ਇੱਕ CIA incharge ਕਹਿ ਰਿਹਾ, ਉਹ ਕਹਿੰਦਾ ਡਰਦੇ ਨਹੀਂ। ਮੈਂ ਇੰਨਾ ਕੁ ਦੁਖੀ ਆ, ਮੇਰੀ ਇੰਨੀ ਇੱਜ਼ਤ ਉਸ ਬੰਦੇ ਦੀ ਮੇਰੇ ਮਨ 'ਚ ਵਧੀ ਉਸ ਦਿਨ ਤੋਂ ਬਾਅਦ। ਮੈਂ ਕਿਹਾ ਯਾਰ ਇਹ ਬੰਦਾ ਪੁਲਿਸ 'ਚ ਹੋ ਕੇ ਵੀ ਮਤਲਬ ਇੰਨਾ ਕੁ ਸਾਧ ਪ੍ਰਵਿਰਤੀ ਦਾ ਬੰਦਾ ਹੈ ਵੀ ਮਤਲਬ ਇੰਨਾ ਕੁ ਜ਼ਿਆਦਾ ਮਤਲਬ ਇਹਨੂੰ ਪਤਾ ਲੱਗਿਆ, ਸਮਝ ਆਈ ਹੈ ਨਾ, ਇਹ ਕਿਉਂ ਹੋਇਆ ਗਨ ਕਲਚਰ ਹੈ ਨਾ ਜਿਹੜਾ ਆਪਾਂ ਦੇਖਦੇ ਹਾਂ।
ਸਿੱਧੂ ਮੂਸੇਵਾਲੇ ਦਾ ਨਾਂ ਸੁਣਿਆ ਤੁਸੀਂ?
ਹਾਂਜੀ ਹਾਂਜੀ
ਸਿੱਧੂ ਮੂਸੇਵਾਲੇ ਦੇ ਗਾਣੇ ਵੀ ਬਹੁਤ ਸਾਰੇ ਗਨ ਦੇ ਨਾਲ ਰਿਲੇਟਡ ਸੀ, ਡੱਬ 'ਚ ਗਲੌਕ ਰੱਖਦਾ ਜਾਂ ਹੋਰ ਡਾਲਰਾਂ ਵਾਂਗੂ ਨਹੀਂ ਨਾਂ ਸਾਡਾ ਚੱਲਦਾ।
ਹਾਂਜੀ, ਬਿਲਕੁਲ ਜੀ।
ਤੇ ਬਹੁਤ ਸਾਰੇ ਨੌਜਵਾਨ ਉਹਨੂੰ ਪਿਆਰ ਕਰਦੇ ਆ, ਆਈਕਨ ਆ, ਚਾਹੇ ਉਸ ਦੀ ਡੈਥ ਵੀ ਹੋ ਚੁੱਕੀ ਹੈ, ਉਸ ਤੋਂ ਬਾਅਦ ਵੀ ਲੋਕ ਉਸ ਨੂੰ ਉਵੇਂ ਹੀ ਪਿਆਰ ਕਰਦੇ ਆ। ਅੱਜ ਵੀ ਬਹੁਤ ਜ਼ਿਆਦਾ ਫੇਮਸ ਨੇ ਸਿੱਧੂ ਮੂਸੇਵਾਲਾ। ਇਹਨਾਂ ਨੂੰ ਕਿਵੇਂ ਦੇਖੋਗੇ ਤੁਸੀਂ?
ਦੇਖੋ ਜਿਹੜਾ ਸਿੱਧੂ ਮੂਸੇਵਾਲਾ ਸੀ ਨਾ ਜੀ, ਮੈਂ ਉਹਨੂੰ ਨਹੀਂ ਸੁਣਿਆ ਸੀ ਉਹਦੀ ਡੈਥ ਤੋਂ ਪਹਿਲਾਂ।
ਜੀ।
ਜਦੋਂ ਉਹਦੀ ਡੈਥ ਤੋਂ ਬਾਅਦ ਮੈਂ ਉਹਨੂੰ ਸੁਣਨਾ ਸ਼ੁਰੂ ਕੀਤਾ, ਪਤਾ ਲੱਗਿਆ ਵੀ ਐ ਸੀਗਾ ਇਹ ਸਾਰਾ, ਹੈ ਨਾ। ਤਾਂ ਮੈਂ ਤੁਹਾਨੂੰ, ਉਹਨੇ ਕਈ ਗੀਤ ਬਹੁਤ ਹੀ ਡੂੰਘੇ ਗਾਏ।
ਹੂੰ।
ਉਹਦੇ ਇੱਕ ਗੀਤ ਨਹੀਂ, ਬਹੁਤ ਗੀਤ ਐਸੇ ਆ ਜਿਹੜੇ ਬਹੁਤ ਡੈਪਥ, ਉਹ ਬੰਦਾ ਉਹੀ ਲਿਖ ਸਕਦਾ ਜਿਹਦੇ ਮਨ 'ਚ ਪੰਜਾਬ ਬਾਰੇ ਕੋਈ ਦਰਦ ਹੋਊਗਾ, ਹੈ ਨਾ।
ਹੂੰ।
ਤਾਂ ਮੈਂ ਦੇਖੋ ਮੰਨਦਾ ਵੀ ਹਾਂ ਕੁਝ ਗਾਣੇ ਉਹਦੇ ਗਨ ਕਲਚਰ ਨਾਲ ਰਿਲੇਟ ਕਰਦੇ ਆ, ਉਹਦਾ ਉਹਨੂੰ ਖਮਿਆਜਾ, what is called, ਉਹ ਵੀ ਭੁਗਤਣਾ ਪਿਆ ਹੀ ਹੈ, ਹੈ ਨਾ।
ਜੀ।
ਤੇ ਦੇਖੋ ਜਦੋਂ ਤੁਸੀਂ ਗੈਂਗਸਟਰਸ ਨਾਲ ਜਿਹੜੇ ਹੈਗੇ ਆ ਜਾਂ ਹੋਰ ਆ, ਮਤਲਬ ਇਹ ਜਿਹੇ ਗੀਤ ਗਾਣੇ ਕਰਨਾ, ਉਹ ਥੋੜ੍ਹਾ ਜਿਹਾ ਦੇਖੋ ਫਿਰ ਬੰਦੇ ਤੇ ਆਪਦੇ ਤੇ ਫਰਕ ਪੈਂਦਾ।
ਉਹ ਚੀਜ਼ ਸਾਹਮਣੇ ਵੀ ਆਈ। ਪਰ ਉਹ ਬੰਦੇ ਦੀ ਥਿੰਕਿੰਗ ਵਾਕਈ ਬਹੁਤ ਡੀਪ ਸੀ, ਉਹਦੇ ਲਿਖਣ ਦਾ ਸਟਾਈਲ।
SYL ਲਿਖਿਆ ਉਹਨਾਂ ਨੇ।
SYL ਤੇ ਗਾਣਾ ਲਿਖਿਆ ਬਹੁਤ। ਦੇਖੋ ਉਹ ਗਾਣਾ ਮਤਲਬ ਮੈਨੂੰ ਇਹ ਲੱਗਦਾ ਵੀ ਮਤਲਬ ਹਰ ਜਿਹੜਾ ਪੰਜਾਬੀ ਨੂੰ ਇਫੈਕਟ ਕਰੂਗਾ ਉਹ ਗਾਣਾ, ਉਹ ਚੀਜ਼ ਆ ਜਿਹੜਾ ਕਿ ਅਗਲੇ 20 ਸਾਲ ਦਾ ਇਤਿਹਾਸ ਪੰਜਾਬ ਦਾ ਉਹ ਦਰਸਾਊਗਾ ਵੀ ਕਿੱਧਰ ਨੂੰ ਜਾਣਾ।
ਮਤਲਬ ਕਲਮ ਦੇ ਵਿੱਚ ਦਰਦ ਵੀ ਹੋਣਾ ਚਾਹੀਦਾ ਹੈ, ਦਰਦ ਵੀ ਹੋਣਾ ਚਾਹੀਦਾ ਹੈ ਆਪਣੇ ਪੰਜਾਬ ਲਈ, ਆਪਣੇ ਦੇਸ਼ ਲਈ, ਆਪਣੇ ਯੂਥ ਲਈ।
ਜਾਨ ਸੀ, ਜਾਨ ਵੀ ਸੀ, ਜਾਨ ਦਰਦ ਵੀ ਸੀ। ਇਹ ਬੰਦਾ ਆਮ ਬੰਦਾ ਨਹੀਂ ਲਿਖ ਸਕਦਾ, ਨਹੀਂ ਲਿਖ ਸਕਦਾ।
ਆਮ ਨਹੀਂ ਲਿਖ ਸਕਦਾ। ਠੀਕ ਹੈ, ਇਸ ਲਈ ਤੁਸੀਂ ਕਹਿੰਦੇ ਹੋ ਵੀ ਸਿੱਧੂ ਮੂਸੇਵਾਲਾ ਵਧੀਆ ਗਾਇਕ ਸੀ।
ਠੀਕ ਹੈ, ਉਹ ਤੋਂ ਗਲਤੀਆਂ ਉਹ ਤੋਂ ਵੀ ਹੋਈਆਂ, ਉਹ ਤੋਂ ਵੀ ਹੋਈਆਂ, ਬਟ ਓਵਰਆਲ ਜੇ ਦੇਖਿਆ ਜਾਵੇ ਤਾਂ ਉਹ ਮਤਲਬ ਕੋਈ ਮਾੜਾ ਸਿੰਗਰ ਨਹੀਂ ਸੀ, ਰਾਈਟਰ ਨਹੀਂ ਸੀਗਾ।
ਉਹ ਤੋਂ ਵੀ
ਸਿੰਗਰ ਤੋਂ ਜ਼ਿਆਦਾ ਰਾਈਟਰ ਨੂੰ ਮੈਂ ਉਹ ਐਜ਼ ਅ ਰਾਈਟਰ ਮਤਲਬ ਉਹਨੂੰ ਮੈਂ ਤਵੱਜੋ ਦਊਂਗਾ ਜੀ। ਐਜ਼ ਅ ਰਾਈਟਰ ਉਹ ਬਹੁਤ ਹੀ ਜਿਹੜਾ ਡੀਪ ਥਿੰਕਿੰਗ ਦਾ ਸੀਗਾ। ਤੇ ਦੂਜਾ ਟਾਈਮ ਹੁੰਦਾ ਜੀ, ਮੈਂ ਅਨੁਰਾਗ ਜੀ ਜੋ 20 ਸਾਲ ਪਹਿਲਾਂ ਸੀ ਅੱਜ ਮੈਂ ਉਹ ਨਹੀਂ ਹਾਂ, ਹੈ ਨਾ। ਜੋ ਅੱਜ ਆ ਮੈਂ 10 ਸਾਲ ਬਾਅਦ ਨਹੀਂ ਹੋਊਂਗਾ, ਮੇਰੀ ਥਿੰਕਿੰਗ ਬਦਲਦੀ ਰਹਿੰਦੀ ਹੈ। ਉਸੇ ਤਰੀਕੇ ਨਾਲ ਜੋ ਉਹਨੇ ਗਨ ਕਲਚਰ ਦੇ ਗਾਣੇ ਗਾਏ ਉਸ ਟਾਈਮ ਉਹਦੀ ਏਜ ਜਾਂ ਇੱਕ ਸਿਸਟਮ ਹੋਰ ਸੀ, ਪਰ ਜਦੋਂ SYL ਤੇ ਆਇਆ ਤਾਂ ਉਦੋਂ ਤੱਕ ਜਾਂ ਉਹ ਇੱਕ ਹੋਰ ਸੀ ਉਹਦਾ ਸਮਥਿੰਗ ਲਾਈਕ ਰਿਲੇਟਡ ਟੂ ਬੇਅਦਬੀ 300 ਸਮਥਿੰਗ ਪਤਾ ਨਹੀਂ, ਹੈ ਨਾ, ਯੈਸ ਯੈਸ ਯੈਸ, ਹੈ ਨਾ।
ਸੋਚ। ਹਾਂ, 295 ਬਣੂ ਜੂ,
ਤਾਂ ਉਹ ਜਿਹੜੀਆਂ ਚੀਜ਼ਾਂ ਨੇ ਉਹ ਉਸ ਸਟੇਜ ਤੋਂ, ਯੈਸ, ਉਸ ਸਟੇਜ ਤੋਂ ਉਸ ਸਟੇਜ ਤੇ ਆਉਣ ਵਾਸਤੇ ਨਾ ਉਹ ਜਿਹੜਾ ਉਮਰ ਦਾ ਤਕਾਜ਼ਾ ਹੈ ਜਾਂ ਇੱਕ ਐਕਸਪੀਰੀਅੰਸ ਮਿਲਦਾ ਸਿਖਾ ਇੱਧਰਲੇ ਪਾਸੇ ਜਾ।
ਸੱਚ ਬੋਲੇਗਾ ਤੇ ਬਣੂਗੀ 295, ਇਸ ਤਰ੍ਹਾਂ ਦਾ ਗੀਤ। ਜਾਂ ਕਹਿ ਲਈਏ ਵੀ ਤਜਰਬਾ ਇਹੋ ਜਿਹਾ ਹੋਇਆ ਸਮਾਜ ਨੇ ਫਿਰ ਸਿਖਾਤਾ ਤੇ ਫਿਰ ਉਹ ਇੱਧਰਲੇ ਪਾਸੇ ਤੁਰ ਪਿਆ ਸੀ। ਸੋ ਬਹੁਤ ਵਧੀਆ ਆਪਾਂ ਗੱਲਬਾਤ ਕਰ ਰਹੇ ਸੀਗੇ। ਗੱਲ ਫੇਰ ਮੈਂ ਘੁੰਮ ਕੇ ਇੱਕ ਵਾਰ ਉੱਥੇ ਹੀ ਆ ਜਾਊਂਗਾ ਅਮਰ ਸਿੰਘ ਚਮਕੀਲੇ ਦੇ ਉੱਤੇ, ਜੋ ਕਿ ਰਾਈਟਰ ਵੀ ਸੀ। ਉਹਨਾਂ ਨੇ ਫਿਲਮ ਵੀ ਲਿਖੀ ਜੱਟ ਦੀ ਦੁਸ਼ਮਣੀ, ਬੜੀ ਮਕਬੂਲ ਹੋਈ। ਉਹਨਾਂ ਨੇ ਗੀਤ ਲਿਖੇ ਧਾਰਮਿਕ ਦੋ, ਚਾਹੇ ਉਹ ਗਾਏ ਨਹੀਂ, ਪਰ ਬਹੁਤ ਸਾਰੇ ਗਾਣੇ ਜਿਹੜੇ ਇਸ ਤਰ੍ਹਾਂ ਦੇ ਸੀ ਜਿਹੜੇ ਪਰਿਵਾਰ ਦੇ ਵਿੱਚ ਬੈਠ ਕੇ ਨਹੀਂ ਸੁਣੇ ਜਾ ਸਕਦੇ।
ਹਾਂਜੀ,
ਤੁਹਾਡੇ ਮੁਤਾਬਕ ਕਿ ਇਸ ਤਰ੍ਹਾਂ ਦੇ ਬੰਦੇ ਨੂੰ ਸਮਾਜ ਦਾ ਹੀਰੋ ਆਈਡਲ ਨਹੀਂ ਬਣਾਇਆ ਜਾਣਾ ਚਾਹੀਦਾ?
ਬਿਲਕੁਲ ਨਹੀਂ ਜੀ। ਦੇਖੋ ਮੈਂ ਤੁਹਾਨੂੰ ਕਹਾਂ ਮਤਲਬ ਇਹਨੂੰ ਤਾਂ ਰਾਦਰ ਅਵੋਇਡ ਕਰਨਾ ਚਾਹੀਦਾ ਹੈਗਾ। ਤੋ ਉਸ ਜੇ ਆਪਾਂ ਆਈਕਨ ਹੈ ਜਿਹੜੇ ਪੰਜਾਬ ਦੇ, ਉਹ ਆਪਣੇ ਕੋਲ ਆਪਣੇ ਬਹੁਤ ਹੈ ਜੀ, ਹੋਰ ਬਹੁਤ ਹੈ ਜਿਹੜੇ ਤੁਸੀਂ ਚੰਗੇ ਆਈਕਨ ਬਣਾ ਸਕਦੇ ਹੈਗੇ ਹੋ, ਹੈ ਨਾ। ਤਾਂ ਦੇਖੋ ਜੇ ਮਤਲਬ ਗੱਲ ਹੈ ਅੱਜ ਦੇ, ਜੇ ਅੱਜ ਦੇ ਸਿੰਗਰਸ ਦੀ ਗੱਲ ਕਰੀਏ ਨਾ ਜੀ, ਉਹ ਵੀ ਜਿਹੜਾ ਹੈਗਾ ਪੰਜਾਬੀਅਤ ਨੂੰ ਰਿਪਰੈਜ਼ੈਂਟ ਬਹੁਤ ਕੋਈ ਘੱਟ ਹੀ ਰੇਅਰ ਕਰਦਾ ਹੈ ਜਿਹੜਾ ਕਰਦਾ। ਤੇ ਬਾਕੀ ਜਿਹੜੀਆਂ ਹੈਗੀਆਂ ਜੀ ਗੱਲਾਂ, ਲੋਕ ਸਿੰਗਰਸ ਦੇ ਥਰੂ ਮਤਲਬ ਪੰਜਾਬੀਅਤ ਨੂੰ ਰਿਪਰੈਜ਼ੈਂਟ ਜਿਹੜੇ ਹੈਗੇ ਆ ਉਹ ਜ਼ਿਆਦਾ ਕਰਨ ਲੱਗੇ ਆ। ਇਤਿਹਾਸ ਖਤਮ ਹੋ ਗਿਆ ਜਾਂ ਲਿਟਰੇਚਰ ਖਤਮ ਹੋ ਗਿਆ, ਲੋਕ ਹੁਣ ਲਿਖਣ ਪੜ੍ਹਨ 'ਚ ਤਾਂ ਪੈਂਦੇ ਹੀ ਨਹੀਂ, ਹੈ ਨਾ। ਬੁੱਕਸ ਨਾਲ ਅੱਗੇ ਜਿਹੜਾ ਇਤਿਹਾਸ ਬਣਦੇ ਜਾਂ ਤੁਹਾਡੇ ਪਤਾ ਲੱਗਦਾ ਜਿਹੜਾ ਕਿਸੇ ਵੀ ਕਲਚਰ ਜਿਹੜਾ ਕੀ ਹੈ ਜਾਂ ਨਹੀਂ ਹੈ, ਹੈ ਨਾ, ਸਭਿਅਤਾ ਕੀ ਹੈ, ਕਿਵੇਂ ਹੈ,
ਉਹ ਖਤਮ ਹੋ ਚੁੱਕੀ ਹੈ।
ਆਪਾਂ ਹੈ ਕੌਣ।
ਹੁਣ ਤਾਂ ਕਈ ਵਾਰ ਐਂ ਲੱਗਦਾ ਪੰਜਾਬੀ ਗੀਤ ਸੁਣਦੇ ਹੋਈਏ ਕਿਸੇ ਸਿੰਗਰ ਦਾ ਤੇ ਐਂ ਲੱਗਦਾ ਵੀ ਇਹ ਕਿਸੇ ਕੰਪਨੀ ਦਾ ਸੇਲਜ਼ਮੈਨ ਹੈ। ਉਹ 'ਚ ਪਰਾਡਾ ਦੀ ਗੱਲ ਹੁੰਦੀ ਹੈ, ਗੁੱਚੀ ਦੀ ਗੱਲ ਹੁੰਦੀ ਹੈ, ਅਰਮਾਨੀ ਦੀ ਗੱਲ ਹੁੰਦੀ ਹੈ, ਥਾਰ ਦੀ ਗੱਲ ਹੁੰਦੀ ਹੈ, ਠੀਕ ਹੈ ਜੀ, ਜਾਂ ਫਿਰ ਗਨ ਦੀ ਗੱਲ ਹੁੰਦੀ ਹੈ, ਗਨ ਦੇ ਬਾਈ ਨੇਮ ਗੱਲ ਹੁੰਦੀ ਹੈ।
ਹਾਂਜੀ
ਉਹ 'ਚ ਨਾ ਤਾਂ ਪੰਜਾਬੀ ਕਹਿ ਲਈਏ ਚਰਖੇ ਦੀ ਗੱਲ ਹੁੰਦੀ ਹੈ, ਨਾ ਉਹ 'ਚ ਨਦੀਆਂ ਦੀ, ਦਰਿਆ ਦੀ, ਫੁੱਲਾਂ ਦੀ, ਖੇਤਾਂ ਦੀ ਜਾਂ ਬਾਪੂ ਦੀ ਬੇਬੇ ਦੀ ਗੱਲ ਤਾਂ ਹੁੰਦੀ ਓ ਨਹੀਂ। ਸਿੱਧੀਆਂ ਗੱਲਾਂ ਜਿਹੜੀਆਂ ਹੁੰਦੀਆਂ, ਮੈਂ ਦੱਸਿਆ ਜਿਹੜੇ ਬ੍ਰਾਂਡ ਨੇ ਇਹਨਾਂ ਦੀ ਹੁੰਦੀਆਂ। ਪਰ ਇੱਕ ਦਿੱਕਤ ਹੈ, ਇਹ ਸਿੰਗਰਾਂ ਨੂੰ ਵੀ, ਰਾਈਟਰਸ ਨੂੰ ਵੀ ਇਹ ਦਿੱਕਤ ਹੈ। ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਉਹ ਦੱਸਦੇ ਆ ਕਿ ਸਾਡੀ ਜਿਹੜੀ ਆਡੀਅੰਸ ਹੈ ਉਹ ਇਸ ਤਰ੍ਹਾਂ ਦੀ ਉਹ ਸੁਣਦੀ ਹੈ, ਜੇ ਚੰਗਾ ਗਾਣਾ ਕੋਈ ਗਾਉਂਦਾ ਹੈ ਤੇ ਉਹ ਮਕਬੂਲ ਨਹੀਂ ਹੁੰਦਾ, ਉਹਨੂੰ ਲੋਕ ਸੁਣਦੇ ਨਹੀਂ, ਉਹ ਡੀਜਿਆਂ ਤੇ ਨਹੀਂ ਵੱਜਦਾ। ਇਦਾਂ ਦੇ ਗਾਣੇ ਵੱਜਦੇ ਆ, ਲੋਕ ਸੁਣਦੇ ਆ, ਇਸ ਕਰਕੇ ਉਹਨਾਂ ਨੂੰ ਗਾਣੇ ਪੈ ਰਹੇ।
ਦੇਖੋ, ਮੈਂ ਤਾਂ ਆਪ ਕਹਿਣਾ ਜੀ, ਜਿਹੜੀ ਇਹ ਕਲਚਰ ਹੈ, ਚਾਹੇ ਉਹ ਗਨ ਕਲਚਰ ਹੈ, ਚਾਹੇ ਉਹ ਟਰੈਕਟਰਾਂ ਦੇ ਸਟੰਟ ਵਾਲਾ ਕਲਚਰ ਹੈ, ਚਾਹੇ ਉਹ ਬੁਲਟ ਦੇ ਪਟਾਕਿਆਂ ਵਾਲਾ ਕਲਚਰ ਹੈ, ਇਹ ਕਲਚਰ ਆਲਰੇਡੀ ਇਫੈਕਟ ਕਰ ਚੁੱਕਿਆ ਪੰਜਾਬ ਨੂੰ।
ਹੂੰ ਜੀ ਹੂੰ
ਜੇ ਤੁਸੀਂ ਕਹਿ ਰਹੇ ਹੋ ਵੀ ਇਹ ਗਾਏ ਚਮਕੀਲੇ ਨੇ ਉਸੇ ਗਾਣੇ ਗਾਏ ਤੇ ਲੋਕਾਂ ਦੀ ਉਹ ਨੀਤ ਨਹੀਂ ਬਦਲੀ, ਐਸਾ ਨਹੀਂ ਹੈ, ਬਦਲਦੀ ਹੈ।
ਜੀ ਜੀ ਹੂੰ
ਤਾਂ ਇਸੇ ਤਰੀਕੇ ਨਾਲ ਸਾਡੇ ਉਰੇ ਜੀ ਏਰੀਏ ਜਿੱਥੇ ਸਾਡਾ ਪਿੰਡ ਆ, ਅਸੀਂ ਰਹਿੰਦੇ ਹਾਂ, ਮੈਂ ਦੋ ਵਾਰੀ ਤਾਂ ਸਰਪੰਚਾਂ ਕੋਲ ਗਿਆ, ਆਲੇ ਦੁਆਲੇ ਦੇ 5-6 ਸਰਪੰਚਾਂ ਕੋਲ, ਵੀ ਆਓ ਆਪਾਂ ਮਿਲ ਕੇ ਥਾਣੇ ਚੱਲੀਏ ਤੇ ਉੱਥੇ ਕਹੀਏ ਵੀ ਟਰੈਕਟਰਾਂ ਦੇ ਉੱਤੇ ਗਾਣੇ ਜਿਹੜੇ ਆ ਉਹ ਨਾ ਲਾਇਓ, ਖੇਤਾਂ 'ਚ ਲਾ ਲਓ, ਬਸ ਜਦੋਂ ਤੁਸੀਂ ਪਿੰਡ ਦੇ ਨੇੜੇ ਆਉਂਦੇ ਹੋ ਘਟਾ ਲਓ, ਹੈ ਨਾ।
ਸੜਕਾਂ ਤੇ ਨਾ ਲਾਓ।
ਤੇ ਜਾਂ ਜਿਹੜੇ ਬੁਲਟ ਦੇ ਪਟਾਕੇ ਮਾਰਦੇ ਆ ਬੱਚੇ ਵੀ, ਉਹਨਾਂ ਨੂੰ ਆਪਾਂ ਜਾ ਕੇ ਇੱਕ ਫੁੱਲ ਦੇ ਆਈਏ, ਹੈ ਨਾ, ਮਤਲਬ ਸੜਕ 'ਤੇ ਖੜ੍ਹ ਜਾਈਏ, ਰੋਜ਼ ਇੱਕ ਫੁੱਲ ਦਿਆ ਕਰੀਏ ਵੀ ਨਾ ਬੱਚੇ ਨਾ ਕਰ, ਹੈ ਨਾ। ਕਿਸੇ ਦਾ ਉਹਦੇ ਮਾਂ ਬਾਪ ਦਾ ਨੰਬਰ ਲੈ ਕੇ ਉਹਨਾਂ ਨੂੰ ਫੋਨ ਕਰੀਏ, ਹੈ ਨਾ। ਤੇ ਕੋਈ ਮੇਰੇ ਨਾਲ ਨਹੀਂ ਆਇਆ ਜੀ। ਤੇ ਫਿਰ ਸਰ ਮੈਂ
ਅਸਲ ਵਿੱਚ ਤੁਹਾਡੀ ਗੱਲ ਬਿਲਕੁਲ ਠੀਕ ਹੈ, ਜਿਹੜਾ ਇਹ ਬੁਲਟ ਵਾਲਾ ਪਟਾਕਿਆਂ ਵਾਲਾ ਨਾ ਪਹਿਲਾਂ ਵੱਜਦੇ ਹੋਣੇ ਕੋਈ ਬਹੁਤ ਘੱਟ, ਜਦੋਂ ਫਿਰ ਇੱਕ ਗਾਣਾ ਆਇਆ ਨਾ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਇਹ ਗਾਣਾ ਆਇਆ ਸੀ ਘੁੰਮਣ ਘਮਾਣ ਨੂੰ ਤਾਂ ਐ ਥਾਰ ਰੱਖੀ ਹੈ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ।
ਹਾਂ ਜੀ ਹਾਂ, ਮੈਨੂੰ ਪਤਾ ਪਤਾ।
ਫੇਰ ਇਹ ਪਟਾਕੇ ਵੱਧ ਸ਼ੁਰੂ ਹੋਏ, ਚਾਹੇ ਪੁਲਿਸ ਚਲਾਨ ਵੀ ਕੱਟਦੀ ਹੈ, ਬੌਂਡ ਵੀ ਕਰਦੀ ਹੈ, ਸਲੈਂਸਰ ਵੀ ਉਤਾਰਦੀ ਹੈ, ਪਰ ਪਟਾਕੇ ਮਾਰਨ ਵਾਲੇ ਪਟਾਕੇ ਮਾਰੀ ਹੋ ਜਾਂਦੇ ਆ।
ਨਾਲ ਸਾਡੇ ਇੱਕ ਹਾਈਵੇ ਜਾਂਦਾ ਜੀ ਘਰ ਦੇ ਨਾਲ, ਉਹ ਪੁਲ ਹੈਗੇ ਆ, ਉਹ ਪੁਲ ਉੱਪਰ ਚੜ੍ਹਦੇ ਆ, ਹੈ ਨਾ, ਅੰਡਰ ਬ੍ਰਿਜ ਹੈਗੇ ਆ, ਹੈ ਨਾ, ਓਵਰ ਬ੍ਰਿਜ ਆ।
ਜੀ ਹਾਂ, ਬਿਲਕੁਲ। ਹੂੰ
ਉਹ ਓਵਰ ਬ੍ਰਿਜ ਦੇ ਨਾਲ ਜਦੋਂ ਵੀ ਅਸੀਂ ਜਾਂਦੇ ਆ ਨਾ ਜੀ, ਦੋ ਤਿੰਨ ਕਾਰਾਂ ਕਾਲੇ ਸ਼ੀਸ਼ੇ ਵਾਲੀਆਂ ਖੜੀਆਂ ਹੁੰਦੀਆਂ, ਉਹਦੇ 'ਚ ਇੱਕ ਮੁੰਡਾ ਤੇ ਕੁੜੀ ਬੈਠੇ, ਹੈ ਨਾ, ਕੋਈ ਨਾ ਕੋਈ ਡਿਫਰੈਂਟ ਡਿਫਰੈਂਟ ਰੈਂਡਮ ਪੀਪਲ।
ਹਾਂ ਜੀ
ਮੈਨੂੰ ਬਹੁਤ ਬੁਰੇ ਲੱਗੇ। ਮੈਂ ਕਿਹਾ ਯਾਰ ਸਾਡੇ ਵੀ ਘਰ ਦੇ ਆ, ਸਾਡੇ ਬੱਚੇ ਆ, ਹੈ ਨਾ, ਤੇ ਸਾਰੇ ਪਿੰਡਾਂ ਦੇ ਲੰਘਦੇ ਆ।
ਹਾਂ, ਲੰਘਦੇ ਇੱਥੋਂ। ਹੂੰ
ਮੈਂ ਸਰਪੰਚਾਂ ਨੂੰ ਕਿਹਾ, ਹੈ ਨਾ, ਕੋਈ ਨਹੀਂ ਬੋਲਿਆ। ਮੈਂ ਕਿਹਾ ਚਲੋ ਥਾਣੇ ਚੱਲ ਕੇ ਗੱਲ ਕਰੀਏ। ਮੈਂ ਆਪ ਹੀ ਥਾਣੇ ਚਲਾ ਗਿਆ। ਮੈਂ ਜਾ ਕੇ ਉੱਤੇ ਫੋਨ ਵੀ ਕੀਤੇ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਇਹ ਪਟਾਕੇ ਮਾਰਦੇ ਆ, ਇੱਕੋ ਤੁਹਾਡਾ ਗਾਣੇ ਘਟਾਓ ਆਵਾਜ਼, ਹੈ ਨਾ, ਆਹ ਜਿਹੜੀਆਂ ਕਾਰਾਂ ਖੜੀਆਂ ਹੁੰਦੀਆਂ ਕਾਲੇ ਸ਼ੀਸ਼ੇ ਵਾਲੀਆਂ, ਇਹਨਾਂ ਨੂੰ ਜਾ ਕੇ ਕੁਛ ਕਰ ਲਓ। ਉਹ ਮੇਰੇ ਮੂੰਹ ਕੰਨੀ ਦੇਖੇ, ਪ੍ਰੋਫੈਸਰ ਸਾਹਿਬ ਚਾਹ ਪੀਓਗੇ? ਨਹੀਂ, ਚਾਹ ਪੀ ਲਾਂਗੇ, ਕੋਈ ਗੱਲ ਨਹੀਂ। ਚਾਹ ਵੀ ਪੀ ਲਈ। ਅੱਛਾ ਦੱਸੋ ਫਿਰ। ਮੈਂ ਕਿਹਾ ਦੱਸ ਤਾਂ ਦਿੱਤਾ। ਉਹ ਇਹ ਕਿਹੜੇ ਕੰਮ ਹੈ? ਕਹਿੰਦੇ ਜੀ ਛੱਡੋ, ਹੈ ਨਾ, ਕੋਈ ਹੋਰ ਕੰਮ ਦੱਸੋ। ਮੈਂ ਕਿਹਾ ਮੈਂ ਮਤਲਬ ਹੋਰ ਕੀ ਦੱਸਾਂ, ਉਹ ਤੁਹਾਡਾ ਕੋਈ ਨੁਕਸਾਨ ਆ ਤਾਂ ਦੱਸੋ।
ਹਾਂ
ਮੈਂ ਕਿਹਾ ਮੇਰਾ ਨੁਕਸਾਨ ਮਤਲਬ ਜੇ ਕੋਈ ਮੈਨੂੰ ਆ ਕੇ ਕੁੱਟੂਗਾ ਫੇਰ ਹੀ ਮੈਂ ਥਾਣੇ ਜਾਣਾ। ਯਾਰ ਇੱਕ society ਹੁੰਦੀ ਆ, ਇੱਕ ਸੋਸ਼ਲ ਸਿਸਟਮ ਹੈ, ਉਹ ਵੀ ਮੇਰੀ ਜ਼ਿੰਮੇਵਾਰੀ ਹੈ ਨਾ, ਹੈ ਨਾ, ਉਹ ਕਿਹਦੀ ਜ਼ਿੰਮੇਵਾਰੀ ਆ?
ਹੂੰ ਬਿਲਕੁਲ, ਸਮਾਜ 'ਚ ਰਹਿੰਦੇ ਹਾਂ
ਤਾਂ ਆਪਣਾ ਜਿਹੜਾ ਸੋਸ਼ਲ ਥਿੰਕਿੰਗ ਹੈ ਨਾ ਜੀ, ਇੱਕ ਸਮਾਜਿਕ ਥਿੰਕਿੰਗ ਆ, ਇੱਕ ਕਲੈਕਟਿਵ ਥਿੰਕਿੰਗ ਆ ਪੰਜਾਬ ਦੇ ਵਿੱਚ, ਉਹ ਖਤਮ ਹੋ ਚੁੱਕੀ ਹੈ ਜੀ।
ਜੀ।
ਮੈਂ ਆਪ ਸਰਪੰਚਾਂ ਕੋਲ ਗਿਆ, ਮੈਂ ਤੁਹਾਨੂੰ ਨਾਂ ਦੱਸ ਦਿੰਦਾ, 5-10 ਦਾ, ਕੋਈ ਵੀ ਬੰਦਾ ਮੇਰੇ ਨਾਲ ਜਾ ਕੇ ਇਹੀ ਜਿਹੇ ਮੁੱਦਿਆਂ ਪਿੱਛੇ ਬੋਲਣ ਵਾਲਾ ਨਹੀਂ ਸੀਗਾ।
ਹੂੰ
ਦੱਸੋ।
ਜੀ।
ਸੋ ਬਿਲਕੁਲ ਸਮਾਜ ਦਾ ਕਿਤੇ ਨਾ ਕਿਤੇ ਧਿਆਨ ਰੱਖਣਾ ਵੀ ਸਮਾਜ ਦੇ ਵਿੱਚ ਰਹਿਣ ਵਾਲੇ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ। ਸੋ ਪ੍ਰੋਫੈਸਰ ਸਾਹਿਬ ਉਹ ਜ਼ਿੰਮੇਵਾਰੀ ਨਿਭਾਉਂਦੇ ਆ, ਪਰ ਇਹਨਾਂ ਨੂੰ ਅਫਸੋਸ ਹੈ ਵੀ ਲੋਕ ਨਾਲ ਨਹੀਂ ਚੱਲਦੇ, ਪਰ ਇਹ ਇਕੱਲੇ ਹੀ ਲੱਗੇ ਹੋਏ ਆ, ਚਾਹੇ ਉਹ ਸੋਸ਼ਲ ਮੀਡੀਆ ਦੇ ਅਕੋਰਡਿੰਗ ਲੱਗੇ ਹੋਏ ਆ, ਚਾਹੇ ਜਿੰਨਾ ਕਿ ਇਹਨਾਂ ਕੋਲ ਬਲ ਹੈ ਉਸ ਬਲ ਦੇ ਨਾਲ ਇਹ ਕੰਮ ਕਰ ਰਹੇ ਆ। ਸੋ ਅਮਰ ਸਿੰਘ ਚਮਕੀਲਾ ਦੀ ਅਸੀਂ ਗੱਲ ਕਰ ਰਹੇ ਸੀ, ਜਿਨ੍ਹਾਂ ਦੀ 28 ਸਾਲ ਦੀ ਉਮਰ ਦੇ ਵਿੱਚ ਗਾਇਕੀ ਦੌਰਾਨ ਮੰਚ ਦੇ ਉੱਤੇ ਜਦੋਂ ਉਹ ਪਰਫਾਰਮ ਕਰ ਰਹੇ ਸੀ, ਉਹਨਾਂ ਦਾ, ਉਹਨਾਂ ਦੀ ਧਰਮ ਪਤਨੀ ਤੇ ਦੋ ਸਾਜੀਆਂ ਦਾ ਕਤਲ ਹੋ ਗਿਆ ਸੀ। ਗੋਲੀਆਂ ਮਾਰ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਸੋ ਕੁਝ ਲੋਕ ਉਹਨਾਂ ਨੂੰ ਆਈਕਨ ਮੰਨਦੇ ਆ ਜਾਂ ਬਣਾਉਣਾ ਚਾਹੁੰਦੇ ਆ ਜਾਂ ਉਹਨਾਂ ਦੇ ਉੱਤੇ ਵੱਡੇ ਵੱਡੇ ਕੰਮ ਕਰਦੇ ਆ, ਲੇਖ ਲਿਖਦੇ ਆ। ਸੋ ਪ੍ਰੋਫੈਸਰ ਸਾਹਿਬ ਕਹਿੰਦੇ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਜੋ ਉਹ ਗੀਤਾਂ ਦੇ ਵਿੱਚ ਪਰੋਸ ਰਹੇ ਸੀ ਉਹ ਨਾ ਤਾਂ ਪੰਜਾਬ ਦਾ ਕਲਚਰ ਹੈ, ਨਾ ਪੰਜਾਬ ਉਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਰਹਿ ਰਿਹਾ, ਨਾ ਹੀ ਰਹਿੰਦਾ ਸੀ। ਸਾਲੀ ਨੂੰ ਅੱਜ ਵੀ ਇੱਜ਼ਤ ਮੰਨਦੇ ਆ, ਭੈਣ ਮੰਨਦੇ ਆ ਔਰ ਰਿਸ਼ਤੇਦਾਰਾਂ ਦੀ, ਰਿਸ਼ਤੇ ਦੀ ਬਹੁਤ ਕਦਰ ਪੰਜਾਬ ਦੇ ਵਿੱਚ ਕੀਤੀ ਜਾਂਦੀ ਹੈ। ਸੋ ਇਸ ਕਰਕੇ ਉਹਨਾਂ ਨੇ ਇਹ ਪੋਸਟ ਲਿਖੀ ਹੈ ਤੇ ਮੰਨਦੇ ਆ ਵੀ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ ਜਿਹੜੀ ਸੁਸਾਇਟੀ ਨੂੰ ਦੂਸਰੇ ਪਾਸੇ ਲੈ ਕੇ ਜਾਏ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਆਪਣਾ ਕੀਮਤੀ ਸਮਾਂ ਦੇਣ ਲਈ।
Thank you ਜੀ, thank you ਅਨੁਰਾਗ ਜੀ।
ਧੰਨਵਾਦ ਜੀ।